ਇਸ ਕਾੜੇ ਦੇ ਨਾਲ ਜਿਹੜੀ ਵਾਈਟ ਡਿਸਚਾਰਜ ਦੀ ਪ੍ਰੋਬਲਮ ਹੈ, ਉਹ ਬਿਲਕੁਲ ਸੋਲਵ ਹੋ ਜੂਗੀ।
ਉਹਨੂੰ ਹੋਰ ਕੁਛ ਨਹੀਂ, ਸਿਰਫ ਗਰਮ ਪਾਣੀ ਦੇ ਵਿੱਚ 1.5-2 ਮਿੰਟ ਜ਼ਰੂਰ ਬਿਠਾਓ, ਤਾਂ ਜੋ ਉਹਦੀ ਜਿਹੜੀ ਧੁੰਨੀ ਦਾ ਥੱਲੇ ਵਾਲਾ ਹਿੱਸਾ ਉਹ ਪ੍ਰੋਪਰਲੀ ਕਲੀਨ ਹੋ ਜਾਏ। ਜਦੋਂ ਬੱਚਾ ਪਾਣੀ ਦੇ ਵਿੱਚ ਬੈਠੇਗਾ, ਜੇ ਉਹਦੇ ਵਿੱਚ ਤੁਸੀਂ ਥੋੜ੍ਹੀ ਜਿਹੀ ਫਟਕੜੀ ਐਡ ਕਰ ਲਓ, ਫਿਰ ਤੇ ਮੈਂ ਕਹਿੰਦਾ ਵਾ ਇਹ ਵਾਈਟ ਡਿਸਚਾਰਜ ਦੀ ਹੋਣ ਦਾ ਜਿਹੜੀ ਪ੍ਰੋਬਲਮ ਆਪਾਂ ਕਹਿੰਦੇ ਨਾ ਵੀ ਰੂਟ ਕਾਜ਼, ਜੜ੍ਹ ਜਿਹਨੂੰ ਕਹਿੰਦੇ ਆਪਾਂ, ਜੜ੍ਹ ਹੀ ਖਤਮ ਕਰਦੀ ਹੈ। ਮਹਿੰਗੇ ਜਿਹੜੀਆਂ ਕਰੀਮਾਂ ਨੇ, ਮਹਿੰਗੀਆਂ ਆਇੰਟਮੈਂਟਸ ਯੂਜ਼ ਕਰਕੇ ਦੇਖ ਲਈਆਂ, ਸਾਨੂੰ ਈਵਨ ਕਿ ਕਈ ਡਾਕਟਰਾਂ ਨੇ ਹੱਥ ਖੜ੍ਹੇ ਕਰਕੇ ਦਿਖਾਤੇ ਵੀ ਸਾਡੇ ਵੱਸ ਦਾ ਕੰਮ ਨਹੀਂ ਹੈਗਾ, ਵੀ ਤੁਸੀਂ ਨਹੀਂ ਠੀਕ ਹੋ ਸਕਦੇ। ਅਸੀਂ ਉਮੀਦ ਹੀ ਛੱਡਤੀ ਸੀ। ਤੇ ਉਹਦੇ ਨਾਲ ਸਿਰਫ ਤੁਹਾਡਾ ਕਾੜਾ ਅਸੀਂ 3 ਦਿਨ ਯੂਜ਼ ਕੀਤਾ, 3 ਦਿਨ, 3 ਦਿਨ ਯੂਜ਼ ਕਰਨ ਨਾਲ ਸਾਡੀ ਵਾਈਟ ਡਿਸਚਾਰਜ ਦੀ ਪ੍ਰੋਬਲਮ ਸਾਨੂੰ ਇੱਦਾਂ ਲੱਗੇ ਵੀ ਸਾਡੇ ਨਾਲ ਕਿੱਦਾਂ ਕਿਸੇ ਨੇ ਜਾਦੂ ਕਰਤਾ ਹੁੰਦਾ।
ਰੈਗੂਲਰ। ਇਹ ਆ ਗਏ ਸਾਡੇ ਤੁਲਸੀ ਦੇ ਪੱਤੇ।
ਤੁਲਸੀ ਦੇ ਪੱਤੇ ਇੰਨੇ, 3 ਪੱਤੇ ਅਮਰੂਦਾਂ ਦੇ ਤੇ ਅੱਧਾ ਚਮਚ ਆ, ਠੀਕ ਹੈ, ਇੰਨਾ ਹੀ ਹੈ ਜੀ।
ਜੀ, ਠੀਕ ਹੈ, ਬਸ ਇੰਨਾ ਜਿਹਾ ਹੀ ਨੁਸਖਾ ਹੈ
ਇਹਨੂੰ ਚੰਗੀ ਤਰ੍ਹਾਂ ਪਹਿਲਾਂ 1.5 ਗਲਾਸ ਪਾਣੀ ਲੈ ਲੈਣਾ।
ਕਿ ਯੰਗਸਟਰਸ ਦੇ ਵਿੱਚ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਹੀ ਹੈ, ਤੇ ਇਹਦੇ ਕਾਰਨ ਕੀ ਹੈ ਤੇ ਜ਼ਿਆਦਾਤਰ ਕਿਸ ਏਜ ਗਰੁੱਪ ਦੇ ਵਿੱਚ ਮਤਲਬ ਵੱਧਦੀ ਜਾ ਰਹੀ ਹੈ, ਕੀ ਕਾਰਨ ਨੇ ਤੇ ਐਦਾਂ ਕਿਉਂ ਹੋ ਰਿਹਾ ਹੈ?
ਪਬਲਿਕ ਟੋਇਲਟ ਜਿਹੜਾ ਹੈ ਉਹ ਗੰਦਗੀ ਦਾ ਘਰ ਹੁੰਦਾ, ਕਿਉਂਕਿ ਬੱਚਿਆਂ ਨੇ ਅਕਸਰ ਜਿਹੜੇ ਛੋਟੇ ਬੱਚੇ ਨੇ ਉਹਨਾਂ ਨੇ ਸਕੂਲ 'ਤੇ ਜਾਣਾ ਹੀ ਜਾਣਾ। ਓਕੇ, ਸਕੂਲ ਦੇ ਵਿੱਚ ਜਦੋਂ ਇੰਨੇ ਸਾਰੇ ਬੱਚੇ ਇਕੱਠੇ ਜਾਂਦੇ ਨੇ,
ਲੱਛਣ ਨੇ, ਕਿਹੋ ਜਿਹੇ ਸਿੰਪਟਮਸ ਨੇ ਜਿਹੜੇ ਸਾਹਮਣੇ ਆਉਣਗੇ ਕਿ ਸਾਨੂੰ ਹੁਣ ਡਾਕਟਰ ਨੂੰ ਕੰਸਲਟ ਕਰਨ ਦੀ ਜ਼ਰੂਰਤ ਹੈ ਜਾਂ ਫਿਰ ਸਾਨੂੰ ਇਹਦੇ ਟਰੀਟਮੈਂਟ ਇਮੀਡੀਏਟਲੀ ਲੈਣ ਦੀ ਜ਼ਰੂਰਤ ਹੈ?
ਜਦੋਂ ਵੀ ਤੁਹਾਨੂੰ ਮੈਂਸਿਸ ਆਉਣ ਵਾਲੇ ਹੋਣ, ਉਦੋਂ ਜੇ ਵਾਈਟ ਡਿਸਚਾਰਜ ਦੀ ਪ੍ਰੋਬਲਮ ਆਉਂਦੀ ਹੈ 1-2 ਦਿਨ, ਉਹਨੂੰ ਇਗਨੋਰ ਕਰ ਦਿਓ, ਟੋਟਲੀ ਇਗਨੋਰ ਕਰ ਦਿਓ। ਜਾਂ ਤੁਹਾਨੂੰ ਮੈਂਸਿਸ ਜਾ ਕੇ ਹਟੇ ਨੇ ਅਤੇ ਇੱਕ ਅੱਧੀ ਵਾਰੀ ਤੁਹਾਨੂੰ ਇੱਦਾਂ ਪ੍ਰੋਬਲਮ ਆ ਗਈ, then it is okay. 30 ਦੇ ਦਿਨ 30 ਦਿਨ ਹੀ ਹੈਗੇ ਨੇ, ਜਾਂ ਇਹ ਜਿਹੜਾ ਡਿਸਚਾਰਜ ਏ ਇਹਦਾ ਜਿਹੜਾ ਕਲਰ ਹੈ ਉਹ ਚੇਂਜ ਹੋਣਾ ਸ਼ੁਰੂ ਹੋ ਜਾਂਦਾ। ਕਈ ਵਾਰੀ ਇਹ ਕਲਰ ਪਿੰਕ ਹੋ ਜਾਂਦਾ, ਫਿਰ ਗਰੀਨ ਹੋ ਜਾਂਦਾ, ਫਿਰ ਰੈਡਿਸ਼ ਹੋ ਜਾਂਦਾ, ਯੈਲੋ ਹੋ ਜਾਂਦਾ। ਜਦੋਂ ਵੀ ਕਲਰ ਤੁਹਾਡਾ ਰੈੱਡ 'ਤੇ ਪਹੁੰਚ ਗਿਆ ਨਾ, that means ਉਹਦੇ ਅੰਦਰ ਹੁਣ ਬਲੱਡ ਆਉਣਾ ਸ਼ੁਰੂ ਹੋ ਗਿਆ, ਉਹ ਸਭ ਤੋਂ ਜ਼ਿਆਦਾ ਕ੍ਰਿਟੀਕਲ ਹੈ। ਅਤੇ ਮੇ ਬੀ ਉਹਨਾਂ ਦੇ ਜਿਹੜੇ ਪਾਰਟਨਰ ਤੋਂ ਉਹਨਾਂ ਨੂੰ ਇਹ ਇਨਫੈਕਸ਼ਨ ਹੋ ਸਕਦੀ ਹੈ। ਅਤੇ ਇਹਦਾ ਵੀ ਹੱਲ ਉਹੀ ਹੈ ਜਿਹੜਾ ਮੈਂ ਬੱਚਿਆਂ ਲਈ ਦੱਸਿਆ ਵੀ ਹਾਈਜੀਨ ਜੇ ਤੁਸੀਂ ਪ੍ਰੋਪਰ ਮੇਨਟੇਨ ਕਰੋ, ਜਦੋਂ ਵੀ ਤੁਸੀਂ ਰਿਲੇਸ਼ਨ ਬਣਾਇਆ ਉਹ ਤੋਂ ਬਾਅਦ ਤੁਸੀਂ ਉਹਨੂੰ ਆਪਣੇ ਜਿਹੜਾ ਪਾਰਟ ਹੈ ਉਹਨੂੰ ਪ੍ਰੋਪਰਲੀ ਕਲੀਨ ਕਰੋ। ਧੁੰਨੀ ਤੋਂ ਥੱਲੜੇ ਹਿੱਸੇ ਨੂੰ ਜਦੋਂ ਕਲੀਨ ਕਰੋਗੇ ਜਾਂ ਗਰਮ ਪਾਣੀ ਦੇ ਵਿੱਚ ਬੈਠ ਜਾਓਗੇ।
ਇਹ ਕਾੜਾ ਜਿਹੜਾ ਤੁਸੀਂ ਮੇਰੇ ਹੱਥ ਦੇ ਵਿੱਚ ਦੇਖ ਰਹੇ ਹੋ, ਜੇਕਰ ਮੈਂ ਕਹਾਂ ਕਿ ਇਸ ਕਾੜੇ ਦੇ ਨਾਲ ਜਿਹੜੀ ਵਾਈਟ ਡਿਸਚਾਰਜ ਦੀ ਪ੍ਰੋਬਲਮ ਹੈ ਉਹ ਬਿਲਕੁਲ ਸੋਲਵ ਹੋ ਜੂਗੀ। ਜੀ ਹਾਂ, vaid harsbirsingh ਦਾ ਵਾਅਦਾ ਹੈ ਕਿ ਇਸ ਕਾੜੇ ਦੇ ਨਾਲ ਜਿੰਨੀ ਵੀ ਵਾਈਟ ਡਿਸਚਾਰਜ ਦੀ ਪ੍ਰੋਬਲਮਸ ਨੇ ਉਹ ਸੋਲਵ ਹੋ ਜਾਣੀਆਂ ਨੇ। ਸਤਿ ਸ਼੍ਰੀ ਅਕਾਲ, Haqeeqat TV Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਤੁਹਾਡੇ ਨਾਲ ਨੰਦਨੀ ਅਰੋੜਾ ਤੇ ਅੱਜ ਆਪਾਂ ਇੱਕ ਇਹੋ ਜਿਹੇ ਵਿਸ਼ੇ ਤੇ ਗੱਲ ਕਰਨ ਆ ਰਹੇ ਹਾਂ ਜਿਹਦੇ ਬਾਰੇ ਕੁੜੀਆਂ, ਲੇਡੀਜ਼ ਖੁੱਲ੍ਹ ਕੇ ਗੱਲ ਨਹੀਂ ਕਰ ਪਾਉਂਦੀਆਂ ਤੇ ਬਹੁਤ ਜ਼ਿਆਦਾ ਜਿਹੜੀ ਇਹ ਦਿੱਕਤ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਸਾਡੇ ਨਾਲ ਨੇ vaid harsbirsingh ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹਕੀਕਤ ਟੀਵੀ ਦੇਖਣ ਵਾਲੇ ਸਾਰਿਆਂ ਨੂੰ ਮੇਰਾ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਪ੍ਰਵਾਨ ਕਰੋ।
ਜੀ ਹਰਸ਼ਬੀਰ ਜੀ, ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦੀ ਹਾਂ ਕਿ ਮੈਂ ਇੱਕ ਇਹੋ ਜਿਹਾ ਟੌਪਿਕ ਲੈ ਕੇ ਆਈ ਹਾਂ ਜਿਹਦੇ ਬਾਰੇ ਕੁੜੀਆਂ ਗੱਲ ਨਹੀਂ ਕਰਦੀ, ਜਿਹਨੂੰ ਆਪਾਂ ਕਹਿੰਦੇ ਹਾਂ ਲਕੋਰੀਆ। ਬਹੁਤ ਲੋਕੀ ਇਦਾਂ ਦੇ ਹੈਗੇ ਜਿਨ੍ਹਾਂ ਨੂੰ ਲਕੋਰੀਏ ਬਾਰੇ ਨਹੀਂ ਪਤਾ, ਬਟ ਮੈਂ ਇੱਕ ਸਿੰਪਲ ਜੀ ਗੱਲ ਦੱਸਣਾ ਚਾਹੁੰਦੀ ਹਾਂ ਕਿ ਲਕੋਰੀਆ ਯਾਨੀ ਵਾਈਟ ਡਿਸਚਾਰਜ। ਤੁਸੀਂ ਇਸ ਟੌਪਿਕ ਦੇ ਬਾਰੇ ਕੁਝ ਪਹਿਲਾਂ ਇਨੀਸ਼ੀਏਟ ਕਰਨ ਤੋਂ ਪਹਿਲਾਂ ਕੁਝ ਕਹਿਣਾ ਚਾਹੋਗੇ?
ਜੀ, ਜ਼ਰੂਰ ਕਹਿਣਾ ਚਾਹਾਂਗਾ। ਮੈਂ ਸਭ ਤੋਂ ਪਹਿਲਾਂ ਤੇ ਆਪਣੀਆਂ ਬੀਬੀਆਂ ਭੈਣਾਂ ਦਾ ਬਹੁਤ ਜ਼ਿਆਦਾ ਦਿਲੋਂ ਧੰਨਵਾਦ ਕਰਦਾ ਵਾਂ ਵੀ ਸਾਡਾ ਜਿਹੜਾ ਪਿਛਲਾ ਵੀਡੀਓ ਸੀ PCOD ਦਾ, ਜਿਹੜਾ ਅਸੀਂ ਲਾਸਟ ਟਾਈਮ ਲੇਡੀਜ਼ 'ਤੇ ਕੀਤਾ ਸੀ, ਉਹਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਅਤੇ ਮੈਨੂੰ ਬਹੁਤ ਸਾਰੇ ਲੇਡੀਜ਼ ਦਾ ਚੰਗਾ ਫੀਡਬੈਕ ਵੀ ਆਇਆ। ਮੈਂ ਬਹੁਤ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਸਾਡਾ ਹਕੀਕਤ ਟੀਵੀ ਚੈਨਲ ਨੂੰ ਦੇਖਣ ਲਈ, ਉਹਨੂੰ ਇੰਨਾ ਪਿਆਰ ਦੇਣ ਲਈ, ਉਹਨੇ ਵੀਡੀਓ ਨੂੰ ਸ਼ੇਅਰ ਕੀਤੇ ਨੇ ਵੀ ਮੈਂ ਦਿਲੋਂ ਖੁਸ਼ ਹੋ ਗਿਆ। ਅਤੇ ਮੈਨੂੰ ਨਾ ਬਹੁਤ ਸਾਰੀਆਂ ਬੀਬੀਆਂ ਭੈਣਾਂ ਦੇ ਫੋਨ ਆਏ, ਕੰਪਲੀਮੈਂਟ ਆਏ ਚੰਗੇ, ਅਤੇ ਉਹਨਾਂ ਨੇ ਇਹ ਗੱਲ ਕਹੀ ਵੀ ਤੁਸੀਂ PCOD ਦਾ ਸਾਡੀ ਸਮੱਸਿਆ ਹੱਲ ਕਰਤੀ ਹੈ, ਸਾਨੂੰ ਹੁਣ ਪ੍ਰੋਬਲਮ ਹੈਗੀ ਹੈ ਵਾਈਟ ਡਿਸਚਾਰਜ ਦੀ, ਜਿਹਨੂੰ ਅਸੀਂ ਲਕੋਰੀਆ ਵੀ ਕਹਿੰਦੇ ਹਾਂ, ਅਤੇ ਸਾਡਾ ਜੇ ਲਕੋਰੀਏ ਵਾਲੀ ਵੀ ਸਮੱਸਿਆ ਤੁਸੀਂ ਹੱਲ ਕਰ ਦਿਓ ਤਾਂ ਅਸੀਂ ਤੁਹਾਡੇ ਹੋਰ ਜ਼ਿਆਦਾ ਅਤੀ ਧੰਨਵਾਦੀ ਹੋਵਾਂਗੇ। ਸੋ ਮੈਂ ਇੱਕ ਪਿਆਰ ਨਾਲ ਉਹਨਾਂ ਦੇ, ਇੱਕ ਸਤਿਕਾਰ ਨਾਲ ਸਾਡੇ ਬੀਬੀਆਂ ਭੈਣਾਂ ਜਿੰਨੀਆਂ ਵੀ ਸਾਰੀਆਂ ਆਦਰਯੋਗ ਨੇ, ਅਤੇ ਆਪਾਂ ਉਹਨਾਂ ਨੂੰ ਬਜਾਏ ਕਿ ਕਿਸੇ ਡਾਕਟਰ ਕੋਲ ਠੱਗੇ ਜਾਣ ਦੀ ਬਜਾਏ ਜਾਂ ਉਹਨਾਂ ਦੇ ਪੈਸੇ ਲਵਾਉਣ ਦੀ ਬਜਾਏ ਆਪਾਂ ਇਹ ਚਾਹੁੰਦੇ ਹਾਂ ਵੀ ਉਹ ਘਰ ਬੈਠੇ ਹੀ ਠੀਕ ਹੋ ਜਾਣ।
ਜੀ, ਬਿਲਕੁਲ ਸਹੀ ਗੱਲ ਹੈ ਕਿ ਆਪਾਂ ਕੁਝ ਇਹੋ ਜਿਹੇ ਟਰੀਟਮੈਂਟ ਲੈ ਕੇ ਆਈਏ ਜਾਂ ਇਹੋ ਜਿਹੇ ਨੁਸਖੇ ਲੈ ਕੇ ਆਈਏ ਤਾਂ ਕਿ ਉਹ ਘਰੇ ਬਹਿ ਕੇ ਠੀਕ ਹੋ ਜਾਣ। vaid ਜੀ, ਡਾਕਟਰ ਸਾਹਿਬ, ਮੈਂ ਤੁਹਾਨੂੰ ਇੱਕ ਚੀਜ਼ ਪੁੱਛਣਾ ਚਾਹੁੰਦੀ ਹਾਂ ਕਿ ਜਿਹੜੀ ਇਹ ਬਿਮਾਰੀ ਹੈ ਅੱਜਕੱਲ੍ਹ ਮੈਂ ਦੇਖ ਰਹੀ ਹਾਂ ਕਿ ਯੰਗਸਟਰਸ ਦੇ ਵਿੱਚ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਹੀ ਹੈ, ਤੇ ਇਹਦੇ ਕਾਰਨ ਕੀ ਹੈ ਤੇ ਜ਼ਿਆਦਾਤਰ ਕਿਸ ਏਜ ਗਰੁੱਪ ਦੇ ਵਿੱਚ ਮਤਲਬ ਵੱਧਦੀ ਜਾ ਰਹੀ ਹੈ, ਕੀ ਕਾਰਨ ਨੇ ਤੇ ਇਦਾਂ ਕਿਉਂ ਹੋ ਰਿਹਾ ਹੈ?
ਜਿਹੜੀ ਗੱਲ ਮੈਂ ਹੁਣ ਕਹਿਣ ਜਾ ਰਿਹਾ ਨਾ, ਤੁਸੀਂ ਵੀ ਸੁਣ ਕੇ ਹੈਰਾਨ ਹੋ ਜਾਓਗੇ। ਈਵਨ ਕਿ ਕਈਆਂ ਦੇ ਫੋਨ ਆਉਂਦੇ ਨੇ ਮੈਨੂੰ, ਬੱਚੇ ਨੇ ਛੋਟੇ ਛੋਟੇ 10-10 ਸਾਲ ਦੇ, 11-11 ਸਾਲ ਦੇ, 12-12 ਸਾਲ ਦੇ, ਜਿਹੜੇ ਕਿ ਅਜੇ ਸਕੂਲ ਜਾਂਦੇ ਪਏ ਨੇ, ਉਹਨਾਂ ਨੂੰ ਇਹ ਪ੍ਰੋਬਲਮ ਬੇਹੱਦ। ਉਹਨਾਂ ਨੂੰ ਇਹ ਪ੍ਰੋਬਲਮ ਬੇਹੱਦ। ਹੁਣ ਤੁਸੀਂ ਇਹਦਾ ਜਦੋਂ ਕਾਰਨ ਸੁਣੋਗੇ, ਤੁਸੀਂ ਹੋਰ ਜ਼ਿਆਦਾ ਹੈਰਾਨ ਹੋ ਜਾਓਗੇ।
ਕੀ ਕਾਰਨ ਡਾਕਟਰ ਸਾਹਿਬ?
ਕਾਰਨ ਇਹਦਾ ਹੈਗਾ ਅਨਹਾਈਜੀਨ। ਅਨਹਾਈਜੀਨ ਦਾ ਨਾਂ ਜਦੋਂ ਆਉਂਦਾ ਨਾ, ਸਾਫ਼ ਸਫਾਈ ਨਾ ਰੱਖਣਾ, ਤੇ ਪੇਰੈਂਟਸ ਕਈ ਵਾਰੀ ਅਫੈਂਡ ਹੋ ਜਾਂਦੇ ਨੇ। ਉਹ ਕਹਿੰਦੇ ਜੀ ਨਹੀਂ ਜੀ, ਅਸੀਂ ਤੇ ਬੱਚੇ ਨੂੰ ਦਿਨ 'ਚ ਦੋ ਵਾਰੀ ਨੁਹਾਈਦਾ, ਅਸੀਂ ਉਹਨਾਂ ਦਾ ਬਹੁਤ ਧਿਆਨ ਰੱਖੀਦਾ, ਅਸੀਂ ਉਹਨਾਂ ਦਾ ਟਾਈਮ ਸਿਰ ਜਿਹੜੇ ਅੰਡਰਗਾਰਮੈਂਟਸ ਨੇ ਉਹ ਵੀ ਚੇਂਜ ਕਰਦੇ ਹਾਂ। ਅਨਹਾਈਜੀਨ ਦਾ ਤੇ ਸਵਾਲ ਹੀ ਨਹੀਂ ਪੈਦਾ ਹੁੰਦਾ। ਪਰ ਇਹਦਾ ਜਿਹੜਾ ਪ੍ਰਮੁੱਖ ਕਾਰਨ ਹੈ ਉਹ ਹੈਗਾ ਪਬਲਿਕ ਟੋਇਲਟ। ਪਬਲਿਕ ਟੋਇਲਟ ਜਿਹੜਾ ਹੈ ਉਹ ਗੰਦਗੀ ਦਾ ਘਰ ਹੁੰਦਾ, ਕਿਉਂਕਿ ਬੱਚਿਆਂ ਨੇ ਅਕਸਰ ਜਿਹੜੇ ਛੋਟੇ ਬੱਚੇ ਨੇ ਉਹਨਾਂ ਨੇ ਸਕੂਲ ਤੇ ਜਾਣਾ ਹੀ ਜਾਣਾ। ਓਕੇ, ਸਕੂਲ ਦੇ ਵਿੱਚ ਜਦੋਂ ਇੰਨੇ ਸਾਰੇ ਬੱਚੇ ਇਕੱਠੇ ਜਾਂਦੇ ਨੇ, ਟੋਇਲਟ ਦੀ ਸਾਫ਼ ਸਫਾਈ ਦਾ ਸਕੂਲ ਵਾਲੇ ਇੰਨਾ ਜ਼ਿਆਦਾ ਧਿਆਨ ਨਹੀਂ ਦਿੰਦੇ। ਮੋਸਟਲੀ ਸਕੂਲ ਵਾਲੇ, ਅਸੀਂ ਸਾਰੇ ਸਕੂਲ ਵਾਲੇ ਨਹੀਂ ਕਵਾਂਗੇ, ਮੋਸਟਲੀ ਸਕੂਲ ਵਾਲੇ ਨਹੀਂ ਧਿਆਨ ਦਿੰਦੇ। ਉਹ ਜਿਹੜਾ ਨਾ ਉਹ ਉੱਥੋਂ ਸ਼ੁਰੂ ਹੁੰਦਾ, ਉਹ ਜਿਹੜੀ ਰੋਗ ਦੀ ਵਾਈਟ ਡਿਸਚਾਰਜ ਦੀ ਜੜ੍ਹ ਏ। ਹੁਣ ਉਹਦੇ ਵਿੱਚ ਇੱਕ ਮੈਂ ਬੱਚਿਆਂ ਲਈ ਸਪੈਸ਼ਲ ਟਿਪ ਦੇਣ ਲੱਗਾ ਵਾਂ। ਕਦੀ ਵੀ ਬੱਚੇ ਨੂੰ ਤੁਸੀਂ ਨਵਾਉਣਾ, ਉਹਨੂੰ ਹੋਰ ਕੁਛ ਨਹੀਂ, ਸਿਰਫ ਗਰਮ ਪਾਣੀ ਦੇ ਵਿੱਚ 1.5-2 ਮਿੰਟ ਜ਼ਰੂਰ ਬਿਠਾਓ, ਤਾਂ ਜੋ ਉਹਦੀ ਜਿਹੜੀ ਧੁੰਨੀ ਦਾ ਥੱਲੇ ਵਾਲਾ ਹਿੱਸਾ ਉਹ ਪ੍ਰੋਪਰਲੀ ਕਲੀਨ ਹੋ ਜਾਏ। ਜਦੋਂ ਬੱਚਾ ਪਾਣੀ ਦੇ ਵਿੱਚ ਬੈਠੇਗਾ, ਜੇ ਉਹਦੇ ਵਿੱਚ ਤੁਸੀਂ ਥੋੜ੍ਹੀ ਜਿਹੀ ਫਟਕੜੀ ਐਡ ਕਰ ਲਓ, ਫਿਰ ਤੇ ਮੈਂ ਕਹਿੰਦਾ ਵਾ ਇਹ ਵਾਈਟ ਡਿਸਚਾਰਜ ਦੀ ਹੋਣ ਦਾ ਜਿਹੜੀ ਪ੍ਰੋਬਲਮ ਆਪਾਂ ਕਹਿ ਦਿੰਦੇ ਨਾ ਵੀ ਰੂਟ ਕਾਜ਼, ਜੜ੍ਹ ਜਿਹਨੂੰ ਕਹਿੰਦੇ ਆਪਾਂ, ਜੜ੍ਹ ਹੀ ਖਤਮ ਕਰਦੀ ਹੈ।
ਬਿਲਕੁਲ।
ਤੇ ਸਾਡੇ ਜਿਹੜੇ ਬੱਚੇ ਨੇ ਬੜੇ ਸਾਨੂੰ ਪਿਆਰੇ ਨੇ, ਉਹਨਾਂ ਨੂੰ ਜੇ ਕੋਈ ਪ੍ਰੋਬਲਮ ਆਏਗੀ ਜਾਂ ਉਹਨਾਂ ਨੂੰ ਅਸੀਂ ਕਿਸੇ ਡਾਕਟਰ ਕੋਲ ਲੈ ਕੇ ਜਾਣਾ ਪਏਗਾ ਜਾਂ ਉਹਨਾਂ ਨੂੰ ਕੋਈ ਮੈਡੀਸਨ ਖਵਾਉਣੀ ਪਏਗੀ, ਇਹ ਨਾਲੋਂ ਵਧੀਆ ਹੈ ਕਿ ਛੋਟੀ ਜਿਹੀ ਟਿੱਪ ਨਾਲ ਅਸੀਂ ਆਪਣੇ ਬੱਚਿਆਂ ਨੂੰ ਇਸ ਜਿਹੜੀ ਬੜੀ ਭਿਆਨਕ ਬਿਮਾਰੀ, ਮੈਂ ਕਹਾਂਗਾ ਭਿਆਨਕ ਵਰਡ ਕਿਉਂ ਯੂਜ਼ ਕਰਦਾ ਕਿ ਇਹ ਬਿਮਾਰੀ ਇੰਨੀ ਨਾਮੁਰਾਦ ਹੈ ਜੀ, ਇਹ ਹੱਡੀਆਂ ਖੋਰ ਦਿੰਦੀ ਬੰਦੇ ਦੀਆਂ।
ਬਿਲਕੁਲ ਜੀ, ਬਿਲਕੁਲ।
ਜਿਹੜੀ ਲੇਡੀਜ਼ ਦੇ ਵਿੱਚ ਹਿੱਪ 'ਤੇ ਪੇਨ ਹੁੰਦੀ ਹੈ, ਲੈਗਸ 'ਚ ਪੇਨ ਹੁੰਦੀ ਹੈ, ਸਿਰ ਦਰਦ ਰਹਿੰਦਾ, ਮੂਡ ਸਵਿੰਗ ਹੁੰਦੇ ਨੇ, ਇਹ ਸਾਰੀਆਂ ਬਿਮਾਰੀਆਂ ਜਿੰਨੀਆਂ ਹੈਗੀਆਂ ਨਾ, ਇਹਨਾਂ ਦੀ ਜਨਮਦਾਤਾ ਹੈ।
ਜੀ ਬਿਲਕੁਲ, ਲਿੰਕਡ ਨੇ ਇਹ ਚੀਜ਼ਾਂ। ਤੇ ਜਿਵੇਂ ਤੁਸੀਂ ਦੱਸਿਆ ਕਿ ਪਬਲਿਕ ਟਾਇਲਟ ਦਾ ਇਸਤੇਮਾਲ ਕਰਨ ਨਾਲ ਵੀ ਜਿਹੜਾ ਬੈਕਟੀਰੀਆ ਹੈ, ਬੇਸਿਕਲੀ ਗੁੱਡ ਬੈਕਟੀਰੀਆ, ਇੱਕ ਬੈਡ ਬੈਕਟੀਰੀਆ, ਜੋ ਬੈਡ ਬੈਕਟੀਰੀਆ ਦੇ ਕਾਰਨ ਸਾਡੀ ਜਿਹੜੀ ਇਹ ਇਨਫੈਕਸ਼ਨ ਵੀ ਹੋ ਜਾਂਦੀ ਹੈ। ਕਈ ਵਾਰੀ ਮੈਂ ਦੇਖਿਆ ਕਿ ਕਈਆਂ ਨੂੰ UTIs ਵੀ ਹੋ ਜਾਂਦੀਆਂ ਨੇ, ਯੂਰਿਨ ਇਨਫੈਕਸ਼ਨ ਵੀ ਹੋ ਜਾਂਦੀਆਂ ਨੇ।
ਮੀਨਸ ਵੀ ਜਿਹੜੀਆਂ ਕੁੜੀਆਂ ਦੀ ਮੈਰਿਜ ਹੋ ਚੁੱਕੀ ਹੈ, ਅਡਲਟ ਦੀ ਗੱਲ ਹੋ ਸਕਦੀ ਹੈ, ਜਦੋਂ 22-23 ਸਾਲ ਦੀ ਉਮਰ ਹੋ ਗਈ, 25 ਸਾਲ ਦੀ ਉਮਰ ਹੋ ਗਈ, ਉਹ ਕਹਿੰਦੇ ਜੀ ਮੈਰਿਜ ਤੋਂ ਤੁਰੰਤ ਬਾਅਦ ਸਾਨੂੰ ਇਹ ਪ੍ਰੋਬਲਮ ਸ਼ੁਰੂ ਹੋ ਗਈ, ਪਹਿਲਾਂ ਨਹੀਂ ਸੀ ਹੈਗੀ। ਹੁਣ ਉਹ ਪਹਿਲਾਂ ਨਹੀਂ ਸੀ ਹੈਗੀ, ਫਿਰ ਹੈਗੀ ਹੈ। ਹੁਣ ਉਹਦਾ ਰੀਜ਼ਨ ਕੀ ਹੈ? ਉਹਦਾ ਰੀਜ਼ਨ ਵੀ ਇੱਕ ਬਹੁਤ ਮੈਂ ਕਾਮਨ ਜਿਹਾ ਰੀਜ਼ਨ ਫਾਈਂਡ ਆਊਟ ਕੀਤਾ। ਇਹ ਜਿਹੜੀ ਇਨਫੈਕਸ਼ਨ ਹੈ ਨਾ, ਜਿਹੜਾ ਰੀਪਰੋਡਕਟਿਵ ਸਿਸਟਮ ਹੈ ਲੇਡੀਜ਼ ਦਾ, ਇਹ ਬਹੁਤ ਜ਼ਿਆਦਾ ਸੈਂਸਿਟਿਵ ਹੈ।
ਬਿਲਕੁਲ।
ਜਦੋਂ ਇਹਨੂੰ ਮਾੜੀ ਜਿਹੀ ਵੀ ਇਨਫੈਕਸ਼ਨ ਟੱਚ ਹੋ ਗਈ, ਇਨਫੈਕਸ਼ਨ ਮੇ ਬੀ ਤੁਹਾਡੇ ਪਾਰਟਨਰ ਕਰਕੇ ਵੀ ਤੁਹਾਨੂੰ ਹੋ ਸਕਦੀ ਹੈ, ਕਿਉਂਕਿ ਬੰਦਿਆਂ ਦੇ ਵਿੱਚ ਇਹ ਇਨਫੈਕਸ਼ਨ ਹੋਣੀ ਬਹੁਤ ਮੁਸ਼ਕਲ ਹੈ। ਹੁੰਦੀ ਹੈ ਬੰਦਿਆਂ ਨੂੰ ਵੀ ਪ੍ਰੋਬਲਮ, ਇਹ ਨਹੀਂ ਗੱਲ ਨਹੀਂ ਹੋ ਸਕਦੀ, ਹੁੰਦੀ ਹੈ, ਪਰ ਉਹਦੇ ਚਾਂਸਸ ਬਹੁਤ ਘੱਟ ਜਾਂਦੇ ਨੇ।
ਜੀ
ਮੀਨਸ ਕਿ ਜੇ 100 ਦੇ ਵਿੱਚੋਂ 70 ਲੇਡੀਜ਼ ਨੂੰ ਇਹ ਇਨਫੈਕਸ਼ਨ ਹੋਏਗੀ ਤੇ 100 ਦੇ ਵਿੱਚੋਂ 30 ਜਾਂ 25 ਬੰਦਿਆਂ ਨੂੰ ਇਹ ਪ੍ਰੋਬਲਮ ਹੋਏਗੀ। ਇੰਨਾ ਜ਼ਿਆਦਾ ਰੇਸ਼ੋ ਦਾ ਫਰਕ ਹੈ ਆਪਸ ਦੇ ਵਿੱਚ।
ਜੀ।
ਤੇ ਮੇ ਬੀ ਉਹਨਾਂ ਦੇ ਜਿਹੜੇ ਪਾਰਟਨਰ ਤੋਂ ਉਹਨਾਂ ਨੂੰ ਇਹ ਇਨਫੈਕਸ਼ਨ ਹੋ ਸਕਦੀ ਹੈ। ਤੇ ਇਹਦਾ ਵੀ ਹੱਲ ਉਹੀ ਹੈ ਜਿਹੜਾ ਮੈਂ ਬੱਚਿਆਂ ਲਈ ਦੱਸਿਆ ਵੀ ਹਾਈਜੀਨ ਜੇ ਤੁਸੀਂ ਪ੍ਰੋਪਰ ਮੇਨਟੇਨ ਕਰੋ, ਜਦੋਂ ਵੀ ਤੁਸੀਂ ਰਿਲੇਸ਼ਨ ਬਣਾਇਆ, ਉਸ ਤੋਂ ਬਾਅਦ ਤੁਸੀਂ ਉਹਨੂੰ ਆਪਣੇ ਜਿਹੜਾ ਪਾਰਟ ਹੈ ਉਹਨੂੰ ਪ੍ਰੋਪਰਲੀ ਕਲੀਨ ਕਰੋ। ਧੁੰਨੀ ਤੋਂ ਥੱਲੜੇ ਹਿੱਸੇ ਨੂੰ ਜਦੋਂ ਕਲੀਨ ਕਰੋਗੇ ਜਾਂ ਗਰਮ ਪਾਣੀ ਦੇ ਵਿੱਚ ਬੈਠ ਜਾਓਗੇ 2-4 ਮਿੰਟ ਲਈ, ਤੇ ਉਹਦੇ ਨਾਲ ਤੁਹਾਡਾ ਜਿਹੜਾ ਔਰਗਨ ਹੈ ਉਹਨੂੰ ਚੰਗੀ ਤਰ੍ਹਾਂ ਪ੍ਰੋਪਰਲੀ ਜਿਹੜਾ ਉਹ ਸਫਾਈ ਮਿਲੇਗੀ। ਸਫਾਈ ਮਿਲਣ ਕਰਕੇ ਤੁਹਾਨੂੰ ਇਹ ਪ੍ਰੋਬਲਮ ਨਹੀਂ ਆ ਸਕਦੀ ਫਿਰ।
ਬਿਲਕੁਲ ਸਹੀ ਗੱਲ ਹੈ ਕਿ ਮੈਨੂੰ ਲੱਗਦਾ ਹੈ ਕਿ ਹਰ ਇੱਕ ਚੀਜ਼ ਜੋ ਹੈ ਉਹ ਸਾਡੇ ਤੋਂ ਹੀ ਸ਼ੁਰੂ ਹੁੰਦੀ ਹੈ, ਉਹਨੂੰ ਭਾਵੇਂ ਹਾਈਜੀਨ ਹੋਵੇ, ਭਾਵੇਂ ਲਾਈਫ ਸਟਾਈਲ ਹੋਵੇ। ਕਿਤੇ ਨਾ ਕਿਤੇ ਲਾਈਫ ਸਟਾਈਲ ਵੀ ਬਹੁਤ ਜ਼ਿਆਦਾ ਮੇਜਰ ਰੋਲ ਪਲੇ ਕਰਦਾ ਕਿ ਅਸੀਂ ਕਿੱਦਾਂ ਦੀ ਆਪਣੀ ਲਾਈਫ ਸਟਾਈਲ ਰੱਖ ਰਹੇ ਹਾਂ। ਤੇ ਹਾਈਜੀਨ ਹੀ ਤਾਂ ਤੁਸੀਂ ਜਿਵੇਂ ਤੁਸੀਂ ਦੱਸ ਹੀ ਰਹੇ ਹੋ ਕਿ ਪਰਸਨਲ ਹਾਈਜੀਨ ਇਹੋ ਜਿਹੀ ਚੀਜ਼ ਹੈ ਕਿ ਅਸੀਂ ਆਪਣੇ ਆਪ ਨੂੰ ਬਾਹਰੋਂ ਵੀ ਤਾਂ ਸੁੰਦਰ ਰੱਖਦੇ ਹੀ ਹਾਂ, ਆਪਣੀ ਸਕਿਨ ਨੂੰ ਵਧੀਆ ਰੱਖਣ ਲਈ ਆਪਾਂ ਸਕਿਨ ਕੇਅਰ ਯੂਜ਼ ਕਰਦੇ ਹਾਂ, ਉਵੇਂ ਹੀ ਆਪਣੀ ਪਰਸਨਲ ਹਾਈਜੀਨ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਡਾਕਟਰ ਸਾਹਿਬ, ਇਹ ਗੱਲ ਤਾਂ ਹੋਈ ਜਿਵੇਂ ਆਪਾਂ ਲਕੋਰੀਆ ਬਾਰੇ ਦੱਸਿਆ ਕਿ ਐਕਚੁਅਲ ਦੇ ਵਿੱਚ ਹੁੰਦਾ ਕੀ ਹੈ ਤੇ ਇਹਦੇ ਸਿੰਪਟਮਸ ਕੀ ਨੇ। ਮਤਲਬ ਇਹ ਤੋਂ ਬਾਅਦ ਜਿਵੇਂ ਤੁਸੀਂ ਦੱਸਿਆ ਕਿ ਮੂਡ ਸਵਿੰਗਸ ਹੋਣ ਲੱਗ ਜਾਂਦੇ ਨੇ, ਚਿੜਚਿੜਾਪਨ ਆ ਜਾਂਦਾ ਹੈ, ਹੋਰ ਇਹੋ ਜਿਹੇ ਕਿਹੜੇ ਮੇਜਰ ਸਿੰਪਟਮਸ ਨੇ ਕਿ ਕਈ ਵਾਰੀ ਪਤਾ ਕੀ ਹੁੰਦਾ, ਅਸੀਂ ਨਾ ਇਗਨੋਰ ਕਰ ਦਿੰਦੇ ਹਾਂ ਬੀਇੰਗ ਲੇਡੀਜ਼। ਕਈ ਵਾਰੀ ਅਸੀਂ ਕਹਿੰਦੇ ਕਿ ਇਹ ਤਾਂ ਨੈਚੁਰਲ ਚੀਜ਼ ਹੈ, ਇਹ ਤਾਂ ਹੋਣੀ ਹੀ ਹੋਣੀ ਹੈ, ਚਲੋ let it be. ਆਪਾਂ ਬਹੁਤ ਹੀ ਵਾਰੀ ਇਗਨੋਰ ਕਰ ਦਿੰਦੇ ਹਾਂ। ਮੈਂ ਜਾਣਦੀ ਹਾਂ ਕਿ ਬਹੁਤ ਸਾਰੀ ਲੇਡੀਜ਼ ਮੇਰੇ ਨਾਲ ਇਸ ਵੇਲੇ ਰਿਲੇਟ ਵੀ ਕਰ ਰਹੀਆਂ ਹੋਣੀਆਂ ਨੇ ਕਿ ਆਪਾਂ ਇਗਨੋਰ ਕਰੀਦਾ ਹੈ। ਪਰ ਕਈ ਵਾਰੀ ਸਾਨੂੰ ਪਤਾ ਨਹੀਂ ਲੱਗਦਾ ਕਿ ਕਦੋਂ ਇਹ ਵਾਈਟ ਡਿਸਚਾਰਜ ਦੀ ਪ੍ਰੋਬਲਮ ਸਾਡੇ ਜੀਵਨ ਦੇ ਵਿੱਚ ਬਹੁਤ ਜ਼ਿਆਦਾ ਵੱਡੀ, ਜਿਵੇਂ ਤੁਸੀਂ ਕਿਹਾ ਕਿ ਬਹੁਤ ਜ਼ਿਆਦਾ ਡਰਾਵਨੀ ਬਿਮਾਰੀ ਬਣ ਜਾਂਦੀ ਹੈ। ਤੇ ਲੱਛਣ ਨੇ, ਕਿਹੋ ਜਿਹੇ ਸਿੰਪਟਮਸ ਨੇ ਜਿਹੜੇ ਸਾਹਮਣੇ ਆਣਗੇ ਕਿ ਸਾਨੂੰ ਹੁਣ ਡਾਕਟਰ ਨੂੰ ਕੰਸਲਟ ਕਰਨ ਦੀ ਜ਼ਰੂਰਤ ਹੈ ਜਾਂ ਫਿਰ ਸਾਨੂੰ ਇਹਦੇ ਟਰੀਟਮੈਂਟ ਇਮੀਡੀਏਟਲੀ ਲੈਣ ਦੀ ਜ਼ਰੂਰਤ ਹੈ?
ਦੇਖੋ ਜੀ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਮੋਸਟਲੀ ਲੇਡੀਜ਼, ਤੁਹਾਡੇ ਲਈ ਗੱਲ ਬਿਲਕੁਲ 100% ਮੈਂ ਉਹ ਤੋਂ ਇਤਫਾਕ ਰੱਖਦਾ ਵਾਂ ਕਿ ਲੇਡੀਜ਼ ਨੂੰ ਇਹ ਗੱਲ ਦਾ ਪਤਾ ਹੀ ਨਹੀਂ ਲੱਗਦਾ, ਡਿਫਰੈਂਸ਼ੀਏਟ ਹੀ ਨਹੀਂ ਕਰ ਪਾਉਂਦੀਆਂ ਵੀ ਮੈਨੂੰ ਐਕਚੁਅਲ ਦੇ ਵਿੱਚ ਇਹ ਪ੍ਰੋਬਲਮ ਹੈਗੀ ਹੈ ਕਿ ਨਹੀਂ ਹੈਗੀ। ਹੁਣ ਮੈਂ ਉਹਨੂੰ ਡਿਫਰੈਂਸ਼ੀਏਟ ਕਰਨ ਦਾ ਬਹੁਤ ਆਸਾਨ ਤਰੀਕਾ ਦੱਸਣ ਲੱਗਾ ਵਾਂ। ਜਦੋਂ ਵੀ ਤੁਹਾਨੂੰ ਮੈਂਸਿਸ ਆਉਣ ਵਾਲੇ ਹੋਣ, ਉਦੋਂ ਜੇ ਵਾਈਟ ਡਿਸਚਾਰਜ ਦੀ ਪ੍ਰੋਬਲਮ ਆਉਂਦੀ ਹੈ ਇੱਕ ਦੋ ਦਿਨ, ਉਹਨੂੰ ਇਗਨੋਰ ਕਰ ਦਿਓ, ਟੋਟਲੀ ਇਗਨੋਰ ਕਰ ਦਿਓ। ਜਾਂ ਤੁਹਾਨੂੰ ਮੈਂਸਿਸ ਜਾ ਕੇ ਹਟੇ ਨੇ ਅਤੇ ਇੱਕ ਅੱਧੀ ਵਾਰੀ ਤੁਹਾਨੂੰ ਇੱਦਾਂ ਪ੍ਰੋਬਲਮ ਆ ਗਈ, then it is okay, ਕੋਈ ਪ੍ਰੋਬਲਮ ਨਹੀਂ, ਕਿਸੇ ਡਾਕਟਰ ਨੂੰ ਕੰਸਰਨ ਕਰਨ ਦੀ ਲੋੜ ਨਹੀਂ, ਤੁਹਾਨੂੰ ਕੁਛ ਵੀ ਇਹਦੇ 'ਤੇ ਇਮੀਡੀਏਟ ਐਕਸ਼ਨ ਲੈਣ ਦੀ ਕੋਈ ਲੋੜ ਨਹੀਂ ਹੈਗੀ। ਉਹ ਸੁਭਾਵਿਕ ਹੈ, ਉਹ ਕੁਦਰਤੀ ਹੈ। ਅਤੇ ਜੇ ਇਹ ਪ੍ਰੋਬਲਮ ਤੁਹਾਨੂੰ ਥਰੂ ਆਊਟ ਦਾ ਮੰਥ ਸਾਰੇ ਦਿਨ ਹੀ, 30 ਦੇ ਦਿਨ 30 ਦਿਨ ਹੀ ਹੈਗੇ ਨੇ, ਜਾਂ ਇਹ ਜਿਹੜਾ ਡਿਸਚਾਰਜ ਹੈ, ਇਹਦਾ ਜਿਹੜਾ ਕਲਰ ਹੈ ਉਹ ਚੇਂਜ ਹੋਣਾ ਸ਼ੁਰੂ ਹੋ ਜਾਂਦਾ। ਕਈ ਵਾਰੀ ਇਹ ਕਲਰ ਪਿੰਕ ਹੋ ਜਾਂਦਾ, ਫਿਰ ਗਰੀਨ ਹੋ ਜਾਂਦਾ, ਫਿਰ ਰੈਡਿਸ਼ ਹੋ ਜਾਂਦਾ, ਯੈਲੋ ਹੋ ਜਾਂਦਾ। ਜਦੋਂ ਵੀ ਕਲਰ ਤੁਹਾਡਾ ਰੈੱਡ 'ਤੇ ਪਹੁੰਚ ਗਿਆ ਨਾ, that means ਉਹਦੇ ਅੰਦਰ ਹੁਣ ਬਲੱਡ ਆਉਣਾ ਸ਼ੁਰੂ ਹੋ ਗਿਆ, ਉਹ ਸਭ ਤੋਂ ਜ਼ਿਆਦਾ ਕ੍ਰਿਟੀਕਲ ਹੈ। ਸੋ ਉਸ ਸਿਚੁਏਸ਼ਨ ਤੱਕ ਨਾ ਪਹੁੰਚੋ, ਉਹਦੇ ਲਈ ਅੱਜ ਅਸੀਂ ਇਹ ਤੁਹਾਡੇ ਲਈ ਫਾਰਮੂਲਾ ਲੈ ਕੇ ਆਏ ਹਾਂ। ਇਹ ਫਾਰਮੂਲਾ ਇੰਨਾ ਕੁ ਜ਼ਿਆਦਾ ਪਰਫੈਕਟ ਹੈ ਨਾ, ਮੈਂ ਇਹ ਗੱਲ ਗਰੰਟੀ ਦਿੰਦਾ ਵਾਂ, ਦਾਅਵਾ ਕਰਦਾ ਵਾਂ ਕਿ ਇਹ ਫਾਰਮੂਲਾ ਮੇਰਾ ਟਰਾਈਡ ਐਂਡ ਟੈਸਟਡ ਹੈ। ਠੀਕ ਹੈ, ਜਿਹੜੀ ਜਿਹੜੀ ਮੇਰੀ ਭੈਣ ਨੇ ਇਹਨੂੰ ਫਾਰਮੂਲੇ ਨੂੰ ਲੇਡੀਜ਼ ਨੇ ਵਰਤਿਆ, ਉਹਨਾਂ ਦਾ ਮੈਨੂੰ ਬਹੁਤ ਵਧੀਆ ਪੋਜ਼ੀਟਿਵ ਫਰਕ ਫੀਡਬੈਕ ਆਇਆ। ਉਹ ਕਹਿੰਦੇ ਕਿ ਅਸੀਂ ਮਹਿੰਗੀਆਂ ਦਵਾਈਆਂ, ਮਹਿੰਗੇ ਜਿਹੜੀਆਂ ਕਰੀਮਾਂ ਨੇ, ਮਹਿੰਗੀਆਂ ਆਇੰਟਮੈਂਟਸ ਯੂਜ਼ ਕਰਕੇ ਦੇਖ ਲਈਆਂ, ਸਾਨੂੰ ਈਵਨ ਕਿ ਕਈ ਡਾਕਟਰਾਂ ਨੇ ਹੱਥ ਖੜ੍ਹੇ ਕਰਕੇ ਦਿਖਾ ਦਿੱਤੇ ਵੀ ਸਾਡੇ ਵੱਸ ਦਾ ਕੰਮ ਨਹੀਂ ਹੈਗਾ, ਵੀ ਤੁਸੀਂ ਨਹੀਂ ਠੀਕ ਹੋ ਸਕਦੇ, ਅਸੀਂ ਉਮੀਦ ਹੀ ਛੱਡਤੀ ਸੀ। ਅਤੇ ਉਹਦੇ ਨਾਲ ਸਿਰਫ ਤੁਹਾਡਾ ਕਾੜ੍ਹਾ ਅਸੀਂ 3 ਦਿਨ ਯੂਜ਼ ਕੀਤਾ, 3 ਦਿਨ, 3 ਦਿਨ ਯੂਜ਼ ਕਰਨ ਨਾਲ ਸਾਡੀ ਵਾਈਟ ਡਿਸਚਾਰਜ ਦੀ ਪ੍ਰੋਬਲਮ ਸਾਨੂੰ ਇੱਦਾਂ ਲੱਗੇ ਵੀ ਸਾਡੇ ਨਾਲ ਕਿੱਦਾਂ ਕਿਸੇ ਨੇ ਜਾਦੂ ਕਰਤਾ ਹੁੰਦਾ। ਅਤੇ ਮੈਂ ਇਹਦੇ ਵਿੱਚ ਜਿਹੜਾ ਸਾਰਾ ਕ੍ਰੈਡਿਟ ਦਿੰਦਾ ਵਾਂ, ਉਹ ਮੈਂ ਦਿੰਦਾ ਆਪਣੇ ਫਾਦਰ ਸਾਹਿਬ ਨੂੰ। ਇਹ ਨੁਸਖਾ ਸਾਡੇ ਫਾਦਰ ਸਾਹਿਬ ਦਾ। ਉਹਨਾਂ ਦੇ ਕੋਲ ਜਦੋਂ ਵੀ ਕੋਈ ਲੇਡੀ ਆਉਂਦੀ ਸੀ, ਉਹਨਾਂ ਨੂੰ ਪੁੱਛਦੀ ਸੀ ਅਤੇ ਉਹ ਕਹਿੰਦਾ ਮੇਰੀ ਭੈਣ ਆਹ ਆਹ ਚੀਜ਼ਾਂ ਇਸਤੇਮਾਲ ਕਰ ਲਾ। ਕਹਿੰਦੇ ਘਰ ਤੇਰੇ ਆਪਣਾ ਦਰਖਤ ਲੱਗਾ ਹੋਇਆ? ਕਹਿੰਦੇ ਕਾਹਦਾ? ਕਹਿੰਦੇ ਅਮਰੂਦਾਂ ਦਾ। ਕਹਿੰਦੇ ਅਮਰੂਦ ਖਾਂਦੇ ਹੁੰਦੇ ਉੱਥੋਂ? ਕਹਿੰਦਾ ਹਾਂਜੀ ਖਾਂਦੇ ਹੁੰਦੇ। ਕਹਿੰਦਾ ਜਦੋਂ ਅਗਲੀ ਵਾਰੀ ਆਏਂਗੀ ਮੇਰੇ ਲਈ ਵੀ ਲੈ ਆਈਂ। ਉਹਦਾ ਮਤਲਬ ਇਹ ਹੁੰਦਾ ਵੀ ਅਮਰੂਦ ਦੇ ਪੱਤੇ ਵਿੱਚ ਪਾਉਣੇ ਨੇ। ਅਮਰੂਦ ਦੇ ਪੱਤੇ ਕਹਿੰਦਾ ਤੋੜ ਲਿਓ ਉਹਦੇ ਤੋਂ। ਕਹਿੰਦੇ ਘਰ ਤੁਲਸੀ ਲੱਗੀ ਹੋਈ ਹੈ? ਕਹਿੰਦੇ ਹਾਂਜੀ ਲੱਗੀ। ਕਹਿੰਦੇ ਉਹਨੂੰ ਪੂਜਾ ਕਰਦੇ ਹੁੰਦੇ ਉਹਦੀ? ਕਹਿੰਦੇ ਹਾਂਜੀ ਕਰਦੇ ਹੁੰਦੇ ਆ। ਕਹਿੰਦੇ ਇੱਦਾਂ ਕਰਿਓ ਫਿਰ ਉਹਦੇ 2-4 ਪੱਤੇ ਤੋੜ ਕੇ ਵਿੱਚ ਪਾ ਲਿਓ।
ਤੇ ਕਹਿੰਦੇ ਘਰੇ, ਕਹਿੰਦੇ ਧਨੀਆ ਹੋਣਾ ਤੁਹਾਡੇ ਕੋਲ, ਧਨੀਏ ਦੇ ਦਾਣੇ ਹੋਣੇ ਨੇ, ਸਬੂਤਾ ਧਨੀਆ ਜਿਹਨੂੰ ਆਪਾਂ ਕਹਿੰਦੇ ਆ, ਧਨੀਏ ਦੇ ਬੀਜ, ਧਨੀਏ ਦੇ ਬੀਜ ਹੈਗੇ ਕਿਚਨ 'ਚ? ਕਹਿੰਦਾ ਹਾਂਜੀ ਹੈਗੇ। ਥੋੜ੍ਹੇ ਜਿਹੇ ਉਹ ਉਬਾਲਿਓ, ਪਾਣੀ ਮਾੜਾ ਜਿਹਾ ਉਬਾਲ ਲਿਓ, ਉਹਨੂੰ ਨੁਸਖਾ ਬਣਾ ਲਿਓ, ਇਸਤੇਮਾਲ ਕਰ ਲਿਓ ਤੇ ਠੀਕ ਹੋ ਜਿਓ।
ਬਿਲਕੁਲ ਸਹੀ ਗੱਲ ਹੈ। ਜਿਵੇਂ ਕਿ ਅਸੀਂ ਦੇਖ ਸਕਦੇ ਹਾਂ ਕਿ ਸਾਡੇ ਸਾਹਮਣੇ ਹੀ ਇਹ ਜਿਹੜੇ ਇੰਗਰੀਡੀਐਂਟਸ ਨੇ ਉਹ ਪਏ ਹੋਏ ਨੇ, ਤੇ ਜਿਵੇਂ ਤੁਸੀਂ ਦੇਖ ਸਕਦੇ ਹੋ ਸਭ ਤੋਂ ਪਹਿਲੀ ਚੀਜ਼ ਸਾਡੇ ਸਾਹਮਣੇ ਉਹ ਜਿਹੜੀ ਪਈ ਹੋਈ ਹੈ ਉਹ ਹੈ ਕੋਰੀਐਂਡਰ ਸੀਡ, ਜਿਹਨੂੰ ਆਪਾਂ ਧਨੀਏ ਦੇ ਦਾਣੇ ਕਹਿੰਦੇ ਹਾਂ, ਸਾਬੂਤਾ ਧਨੀਆ ਵੀ ਜਿਹਨੂੰ ਆਪਾਂ ਕਹਿੰਦੇ ਹਾਂ, ਸਾਬੂਤ ਦਾਣੇ, ਹਨਾ ਜੀ।
ਜੀ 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 ਹਾਂਜੀ।
ਉਸ ਤੋਂ ਬਾਅਦ ਸਾਡੇ ਕੋਲ ਨੇ ਇਹ ਅਮਰੂਦ ਦੇ ਪੱਤੇ, ਇਹ ਤੁਸੀਂ ਦੇਖ ਸਕਦੇ ਹੋ ਅਮਰੂਦ ਦੇ ਪੱਤੇ ਪਏ ਹੋਏ ਆ। ਤੇ ਤੀਜੀ ਚੀਜ਼ ਹੈ ਸਾਡੇ ਕੋਲ ਤੁਲਸੀ ਦੇ ਪੱਤੇ। ਕੋਈ ਬਹੁਤ ਜ਼ਿਆਦਾ ਫਾਰਮੈਲਿਟੀ ਨਹੀਂ ਹੈਗੀ, ਕੋਈ ਬਹੁਤ ਜ਼ਿਆਦਾ ਮਹਿੰਗੇ ਇੰਗਰੀਡੀਐਂਟਸ ਨਹੀਂ ਹੈਗੇ, ਕੋਈ ਇਹੋ ਜਿਹੇ ਇੰਗਰੀਡੀਐਂਟਸ ਨਹੀਂ ਹੈਗੇ ਜਿਹੜੇ ਤੁਹਾਨੂੰ ਮਿਲਣੇ ਨਹੀਂ ਕਿਧਰੋਂ। ਬਹੁਤ ਹੀ ਸੌਖੇ ਤੇ ਬਹੁਤ ਹੀ ਸਿੱਧੇ ਜਿਹੇ ਇੰਗਰੀਡੀਐਂਟਸ ਨੇ, ਸਾਬੂਤਾ ਧਨੀਆ ਤੇ ਨਾਲ ਅਮਰੂਦ ਦੇ ਪੱਤੇ ਤੇ ਨਾਲ ਬਿਲਕੁਲ ਸਾਡੇ ਨਾਲ ਹੈਗਾ ਕੀ ਹੈ ਸਾਡੇ ਨਾਲ ਤੁਲਸੀ ਦੇ ਪੱਤੇ। ਤੇ ਇਹਨਾਂ ਤਿੰਨਾਂ ਚੀਜ਼ਾਂ ਨਾਲ ਅਸੀਂ ਤੁਹਾਨੂੰ ਹਜੇ ਲਾਈਵ ਕਾੜਾ ਬਣਾ ਕੇ ਦਿਖਾਵਾਂਗੇ ਤੇ ਦੇਖਾਂਗੇ ਕਿ ਕਿਹੋ ਜਿਹਾ ਕਾੜਾ। ਜਿਵੇਂ ਤੁਸੀਂ ਦੇਖ ਹੀ ਸਕਦੇ ਹੋ ਕਿ ਸਾਡੇ ਕੋਲ ਇਹ ਕਾੜਾ ਜਿਹੜਾ ਹੈਗਾ ਉਹ ਬਣਿਆ ਹੋਇਆ ਹੈ, ਅਸੀਂ ਤੁਹਾਨੂੰ ਲਾਈਵ ਬਣਾ ਕੇ ਵੀ ਦਿਖਾਵਾਂਗੇ। ਤੇ ਇਹ ਕਾੜਾ ਤੁਸੀਂ ਵਾਅਦਾ ਕਰਦੇ ਹੋ, ਤੁਸੀਂ ਦਾਅਵਾ ਕਰਦੇ ਹੋ ਕਿ ਇਸ ਕਾੜੇ ਦੇ ਨਾਲ ਬਿਲਕੁਲ ਮਤਲਬ 100% ਰਿਜ਼ਲਟਸ ਦੇਖਣ ਨੂੰ ਮਿਲਣ ਵਾਲੇ ਹੈ।
ਦੇਖੋ ਜੀ, ਮੈਂ ਇੱਕ ਹੋਰ ਇਹਦੇ ਵਿੱਚ ਛੋਟੀ ਜਿਹੀ ਟਿਪ ਹੋਰ ਦੇਣ ਲੱਗਾ, ਸਿਰਫ ਉਹਨਾਂ ਭੈਣਾਂ ਨੂੰ ਜਿਹੜੀਆਂ ਅਬਰੋਡ ਬੈਠੀਆਂ, ਜਿਹੜੀਆਂ ਇੰਗਲੈਂਡ 'ਚ ਬੈਠੀਆਂ, ਕੈਨੇਡਾ 'ਚ ਬੈਠੀਆਂ, ਅਮਰੀਕਾ 'ਚ ਬੈਠੀਆਂ, ਜਿਹੜੇ ਕਹਿੰਦੇ ਜੀ ਇੱਥੇ ਤਾਂ ਸਨੋ ਪਈ ਹੋਈ ਹੈ, ਇੱਥੇ ਤੇ ਭਾਜੀ ਸਾਨੂੰ ਪੱਤੇ ਨਹੀਂ ਮਿਲਣੇ, ਨਾ ਅਮਰੂਦ ਦੇ ਮਿਲਣੇ, ਨਾ ਤੁਲਸੀ ਦੇ ਮਿਲਣੇ ਨੇ, ਅਸੀਂ ਕੀ ਕਰਨਾ? ਉਹਨਾਂ ਲਈ ਇੱਕ ਗੋਲਡਨ ਟਿਪ ਦੇਣ ਲੱਗਾ ਵਾਂ, ਉਹ ਇਕੱਲੇ ਧਨੀਏ ਦੇ ਬੀਜ ਨਾਲ ਵੀ ਠੀਕ ਹੋ ਸਕਦੀਆਂ।
ਅੱਛਾ, ਕੱਲੇ ਧਨੀਏ ਦੇ ਬੀਜ ਨਾਲ ਵੀ।
ਧਨੀਏ ਦੇ ਬੀਜ ਨਾਲ ਕੀ ਕਰਨਾ, ਸੌਖਾ ਹੋਰ ਸੌਖਾ ਕਰ ਦਿੰਦੇ ਆ, ਸੌਖੇ ਨੂੰ ਵੀ ਸੌਖਾ ਕਰ ਦਿੰਦੇ। ਹੋਰ ਧਨੀਏ ਦੇ ਬੀਜ ਰਾਤ ਨੂੰ ਸੌਣ ਵੇਲੇ ਪਾਣੀ 'ਚ ਡੁਬੋ ਦੇਣੇ ਨੇ, ਸਵੇਰੇ ਉੱਠ ਕੇ ਧਨੀਏ ਦੇ ਜਿਹੜੇ ਬੀਜ ਨੇ ਉਹਨਾਂ ਨੂੰ ਚਬਾ ਕੇ ਖਾ ਲੈਣਾ, ਜਿਹੜਾ ਪਾਣੀ ਬਚੇਗਾ ਉਹਨੂੰ ਪੀ ਲਿਓ, ਤੁਹਾਡਾ ਵੀ ਮਸਲਾ ਹੱਲ ਹੋ ਜਾਏਗਾ। ਜਿਹੜੀਆਂ ਜਿਹੜੀਆਂ ਭੈਣਾਂ ਮੇਰੀਆਂ ਬਾਹਰ ਬੈਠੀਆਂ, ਮੈਂ ਉਹਨਾਂ ਬਾਰੇ ਵੀ ਬਹੁਤ ਸੋਚਦਾ ਵਾਂ।
ਵਾਹ, ਕੀ ਬਾਤ ਹੈ। ਮਤਲਬ ਕਿ ਜਿਵੇਂ ਤੁਸੀਂ ਦੇਖ ਰਹੇ ਹੋ ਹਜੇ ਤਾਂ ਆਪਾਂ ਇੰਗਰੀਡੀਐਂਟਸ ਹੀ ਤਿੰਨ ਯੂਜ਼ ਕਰ ਰਹੇ ਸੀਗੇ, ਉਹਨਾਂ ਨੇ ਹੋਰ ਸੌਖਾ ਕਰਤਾ ਹੋਇਆ। ਤੁਹਾਨੂੰ ਕੋਈ ਲੋੜ ਨਹੀਂ ਹੈਗੀ ਅਮਰੂਦ ਦਾ ਦਰਖਤ ਲੱਭਣ ਦੀ, ਤੁਲਸੀ ਲੱਭਣ ਦੀ, ਤੁਸੀਂ ਬਸ ਇਹ ਜਿਹੜੇ ਆਪਣੇ ਬੀਜ ਹੈਗੇ ਧਨੀਏ ਦੇ, ਇਹਨਾਂ ਨੂੰ ਇਸਤੇਮਾਲ ਕਰਕੇ ਵੀ ਰਾਤੋਂ ਰਾਤ ਠੀਕ ਹੋ ਸਕਦੇ ਹੋ। ਬਿਲਕੁਲ 2-4 ਦਿਨਾਂ ਲਈ ਤੁਹਾਨੂੰ ਇਹ ਰੂਟੀਨ ਫੋਲੋ ਕਰਨੀ ਹੈ ਤੇ ਉਸ ਤੋਂ ਬਾਅਦ ਜਿਹੜਾ ਰਿਜ਼ਲਟ ਹੈ ਉਹ ਤੁਹਾਨੂੰ ਦੇਖਣ ਨੂੰ ਮਿਲੂਗਾ। ਤੇ ਇੱਕ ਵਾਰ ਡਾਕਟਰ ਸਾਹਿਬ ਦੱਸੋਗੇ ਕਿੰਨੇ ਕਿੰਨੇ ਪਾਣੇ ਹੈ ਇਹ ਆਪਾਂ ਜਿਹੜੇ ਇੰਗਰੀਡੀਐਂਟਸ ਨੇ?
ਦੇਖੋ ਜੀ, ਫਸਟ ਪ੍ਰੈਫਰੈਂਸ ਇਹੀ ਹੈ, ਜਿਹੜੇ ਇੱਥੇ ਇੰਡੀਆ 'ਚ ਨੇ, ਜਿਨ੍ਹਾਂ ਕੋਲ ਇਹ ਸਮਾਨ ਅਵੇਲੇਬਲ ਹੈ, ਉਹ ਸਾਰਾ ਹੀ ਮੇਰਾ ਨੁਸਖਾ ਯੂਜ਼ ਕਰਨ, ਉਹਨਾਂ ਨੂੰ ਹੋਰ ਜ਼ਿਆਦਾ ਛੇਤੀ ਫਾਸਟ ਹੋ ਜਾਏਗਾ। ਬਟ ਜਿੱਥੇ ਇਸ ਚੀਜ਼ ਦੀ ਅਵੇਲੇਬਿਲਟੀ ਨਹੀਂ ਹੈਗੀ, ਉਹ ਇਕੱਲਾ ਧਨੀਆ ਸਿਰਫ ਉਹ ਯੂਜ਼ ਕਰਨ ਜਿਨ੍ਹਾਂ ਦੇ ਕੋਲ ਪੱਤਿਆਂ ਦੀ ਅਵੇਲੇਬਿਲਟੀ ਨਹੀਂ ਬਣ ਸਕਦੀ। ਓਕੇ, ਸਭ ਤੋਂ ਮੇਨ ਟਿਪ ਇਹ ਵੇ।
ਜੀ,
ਦੂਜੇ ਨੰਬਰ 'ਤੇ ਜਿਹੜਾ ਇਹ ਕਾੜਾ ਆਪਾਂ ਪੀਣਾ, ਇਹ ਲਗਾਤਾਰ 21 ਦਿਨ ਪੀਣਾ ਆਪਾਂ, 21 ਦਿਨਾਂ ਤੋਂ ਵੱਧ ਇਹਨੂੰ ਨਹੀਂ ਯੂਜ਼ ਕਰਨਾ, ਕਿਉਂਕਿ ਬੜੀ ਪਾਵਰਫੁਲ ਰੈਮਡੀ ਹੈ ਅਤੇ ਇਹਨੂੰ ਆਪਾਂ ਛੇਤੀ ਰਿਪੀਟ ਵੀ ਨਹੀਂ ਕਰਨਾ।
ਬਿਲਕੁਲ
ਜਿਹਨੇ ਜਿਹਨੇ ਵੀ ਰਿਪੀਟ ਕਰਨਾ ਜਾਂ ਜਿਹਨੂੰ ਲੋੜ ਏ, ਉਹ ਮੇਰੇ ਨਾਲ ਇੱਕ ਵਾਰੀ ਫੋਨ 'ਤੇ ਸਲਾਹ ਕਰ ਲੈਣ, ਡਿਸਕਸ ਕਰ ਲੈਣ, ਆਪਾਂ ਉਹਨਾਂ ਲਈ ਜਿਹੜਾ ਬੈਸਟ ਤਰੀਕਾ ਉਹ ਦੱਸ ਦਾਂਗੇ।
ਜੀ,
ਕਿਉਂਕਿ ਹਰ ਇੱਕ ਜਿਹੜਾ ਡਿਸਚਾਰਜ ਹੁੰਦਾ ਨਾ, ਉਹਦਾ ਰੀਜ਼ਨ ਡਿਫਰੈਂਟ ਹੋ ਸਕਦਾ, ਕਿਉਂਕਿ ਉਹਦੇ ਵਿੱਚ ਨਾ ਥੋੜ੍ਹਾ ਜਿਹਾ ਜਦੋਂ ਕੰਪਲੀਕੇਟਿਡ ਹੋ ਜਾਂਦਾ, ਉਹਦੇ ਵਿੱਚ ਜਿਹੜਾ ਪੇਸ਼ੈਂਟ ਹੈ ਉਹਨੂੰ ਡਾਇਗਨੋਜ਼ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦਾ, ਉਹਦਾ ਰੀਜ਼ਨ ਫਾਈਂਡ ਆਊਟ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦਾ।
ਜੀ ਜੀ
ਬਹੁਤ ਸਾਰੇ ਟਿਪਸ ਹੁੰਦੇ ਨੇ, ਬਹੁਤ ਸਾਰੀਆਂ ਹੋਮ ਰੈਮਡੀਜ਼ ਹੁੰਦੀਆਂ ਨੇ ਜਿਨ੍ਹਾਂ ਨਾਲ ਤੁਸੀਂ ਠੀਕ ਹੋ ਸਕਦੇ ਹੋ। ਕਿਸੇ ਨੂੰ ਵੀ ਇੱਦਾਂ ਦੀ ਪ੍ਰੋਬਲਮ ਹੈ, ਬਿਲਕੁਲ ਬੇਝਿਜਕ ਹੋ ਕੇ ਆਪਣਾ ਫੈਮਿਲੀ ਮੈਂਬਰ ਸਮਝ ਕੇ, ਆਪਣਾ ਛੋਟਾ ਭਰਾ ਸਮਝ ਕੇ, ਆਪਣਾ ਵੱਡਾ ਭਰਾ ਸਮਝ ਕੇ ਮੇਰੇ ਨਾਲ ਸਲਾਹ ਕਰ ਲੈਣੀ ਹੈ। ਮੈਨੂੰ ਵੋਇਸ ਮੈਸੇਜ ਛੱਡਣਾ। ਜੇ ਮੇਰਾ ਫੋਨ ਨਹੀਂ ਮਿਲਦਾ, ਮੈਨੂੰ ਪਤਾ ਨਹੀਂ ਮਿਲਦਾ ਕਿਉਂਕਿ ਫੋਨ ਮੇਰਾ ਬਿਜ਼ੀ ਹੁੰਦਾ। ਮੰਨ ਲਓ ਜਿੱਦਾਂ ਹੁਣ ਅਸੀਂ ਇਸ ਵੇਲੇ interview ਕਰ ਰਹੇ ਹਾਂ, ਇਸ ਵੇਲੇ ਫੋਨ ਬੰਦ ਪਏ ਨੇ, ਨਹੀਂ ਮਿਲਦੇ। ਸੋ ਮੈਂ ਹਰ ਇੱਕ ਪੇਸ਼ੈਂਟ ਨੂੰ ਜਿਹੜਾ ਵੀ ਮੇਰੇ ਨਾਲ ਡਿਸਕਸ ਕਰਨਾ ਚਾਹੁੰਦਾ, ਮੇਰੇ ਨਾਲ ਡਿਸਕਸ ਕਰਨ ਦੀ ਕੋਈ ਫੀਸ ਨਹੀਂ ਹੈਗੀ, ਕੋਈ ਸਲਾਹ ਮਸ਼ਵਰੇ ਦੀ ਕੋਈ ਕੰਸਲਟੈਂਸੀ ਫੀਸ ਨਹੀਂ ਹੈਗੀ। ਮੇਰੇ ਨਾਲ ਗੱਲ ਕਰਨ ਲਈ ਅੱਗੇ ਕੋਈ PA ਸ਼ੀਏ ਨਹੀਂ ਹੈਗਾ। ਇੱਕ ਪ੍ਰਾਈਵੇਸੀ ਮੈਟਰ ਹੁੰਦਾ, ਲੇਡੀਜ਼ 'ਚ ਸਭ ਤੋਂ ਜ਼ਿਆਦਾ ਹੁੰਦਾ ਕਿ ਸਾਡੀ ਜਿਹੜੀ ਗੱਲਬਾਤ ਹੈ ਉਹ ਕਿਸੇ ਹੋਰ ਦੇ ਨਾਲ ਪਬਲਿਕ ਪਲੇਟਫਾਰਮ 'ਤੇ ਕਿਤੇ ਸ਼ੇਅਰ ਨਾ ਕੀਤੀ ਜਾਏ।
ਜੀ ਜੀ
ਸੋ ਮੈਂ ਆਪਣਾ ਫੋਨ ਆਪ ਸੁਣਦਾ ਵਾਂ, ਮੈਨੂੰ ਫੋਨ ਦੇ ਉੱਤੇ ਮੈਸੇਜ ਲਿਖਣ ਦੀ ਬਜਾਏ ਬੋਲ ਕੇ ਮੈਸੇਜ ਛੱਡ ਦਿਓ, ਤੁਹਾਨੂੰ ਉਸੇ ਵੇਲੇ ਬੋਲ ਕੇ ਮੈਂ ਰਿਪਲਾਈ ਕਰ ਦਾਂਗਾ।
ਜੀ, ਬਿਲਕੁਲ ਸਹੀ ਗੱਲ ਹੈ। ਤੇ ਡਾਕਟਰ ਸਾਹਿਬ, ਮੈਂ ਤੁਹਾਨੂੰ ਕਹਿ ਰਹੀ ਸੀ ਕਿ ਇੱਕ ਵਾਰ ਤੁਸੀਂ ਕੁਆਂਟੀਟੀ ਦੱਸ ਦੋਗੇ ਕਿੰਨੀ ਕਿੰਨੀ ਪਾਣੀ ਹੈ ਆਪਾਂ ਇਹ ਕਾੜਾ ਬਣਾਉਣ ਵੇਲੇ?
ਜੀ ਬੜੀ ਆਸਾਨ ਹੈ ਜੀ। ਆ ਦੇਖੋ, ਮੈਂ ਔਨ ਕੈਮਰਾ ਇਹਦੇ ਉੱਤੇ ਥੋੜ੍ਹਾ ਜਿਹਾ ਥੱਲੇ ਨਾ ਵੀਡੀਓ ਦੇ ਥੱਲੇ ਲਿਖ ਕੇ ਵੀ ਤੁਹਾਨੂੰ ਸਮਝਾ ਦਾਂਗੇ। ਆਹ ਦੇਖੋ ਜੀ, ਆਹ ਅੱਧਾ ਚਮਚ ਬਣਦੇ ਨੇ ਜੀ, ਤੇ ਇੰਨੇ ਕੁ ਬੀਜ ਪਾਣੇ ਨੇ ਆਪਾਂ ਇੱਕ ਵਾਰ 'ਚ।
ਹੂੰ ਜੀ
ਠੀਕ ਹੈ ਜੀ, ਇੰਨੀ ਤਾਂ ਸਮਝ ਲੱਗ ਗਈ ਜੀ ਸਾਰਿਆਂ ਨੂੰ ਦੇਖਣ ਵਾਲਿਆਂ ਨੂੰ।
ਹੂੰ ਬਿਲਕੁਲ ਬਿਲਕੁਲ।
ਠੀਕ ਹੈ,
ਇਹਨੂੰ ਆਪਾਂ ਕੁਆਇਨ ਸਾਈਜ਼ ਵੀ ਕਹਿੰਦੇ ਆ ਕਿ ਜਿੰਨਾ ਇੱਕ ਕੁਆਇਨ ਦਾ ਸਾਈਜ਼ ਹੁੰਦਾ ਹੈ, ਜਿੰਨਾ ਇੱਕ ਕੁਆਇਨ ਜਿਵੇਂ ਆਪਾਂ ਕਹਿ ਸਕਦੇ ਹਾਂ।
ਆਹ ਦੇਖੋ ਜੀ, ਇਹਦੇ ਉੱਤੇ ਹੁਣ ਆਪਾਂ ਰੱਖਣੇ ਨੇ 1, 2 ਤੇ 3। ਆਹ ਤਿੰਨ ਪੱਤੇ ਰੱਖਦੇ ਜੀ ਅਮਰੂਦਾਂ ਦੇ।
ਜੀ
ਠੀਕ ਹੈ ਜੀ, ਤੇ ਇਹਦੇ ਵਿੱਚ ਆਪਾਂ ਬਾਕੀ ਰੱਖਣੇ ਨੇ ਜੀ, ਆਹ ਦੇਖੋ ਇੰਨੇ ਕੁ ਪੱਤੇ ਆਵਲੇ ਜੀ,
ਜੀ, ਇਹ ਆ ਗਏ ਸਾਡੇ ਤੁਲਸੀ ਦੇ ਪੱਤੇ।
ਤੁਲਸੀ ਦੇ ਪੱਤੇ ਇੰਨੇ, ਤਿੰਨ ਪੱਤੇ ਅਮਰੂਦਾਂ ਦੇ ਤੇ ਅੱਧਾ ਚਮਚ ਆ।
ਜੀ ਠੀਕ ਹੈ, ਬਸ ਇੰਨਾ ਜਿਹਾ ਹੀ ਨੁਸਖਾ ਹੈ।
ਠੀਕ ਹੈ, ਇੰਨਾ ਹੀ ਹੈ ਜੀ। ਇਹਨੂੰ ਚੰਗੀ ਤਰ੍ਹਾਂ ਪਹਿਲਾਂ 1.5 ਗਲਾਸ ਪਾਣੀ ਲੈ ਲੈਣਾ, 1.5 ਗਲਾਸ ਪਾਣੀ ਲੈ ਕੇ ਉਹਨੂੰ ਚੰਗੀ ਤਰ੍ਹਾਂ ਉਬਾਲ ਲੈਣਾ। ਜਦੋਂ ਪਾਣੀ ਉਬਲਣਾ ਸ਼ੁਰੂ ਹੋ ਗਿਆ, ਸਭ ਤੋਂ ਪਹਿਲਾਂ ਵਿੱਚ ਜਿਹੜੇ ਆ ਸਬੂਤੇ ਬੀਜ ਨੇ ਇਹ ਪਾਣੇ ਨੇ ਆਪਾਂ, ਧਨੀਏ ਦੇ ਬੀਜ।
ਜੀ
ਆਹ ਧਨੀਏ ਦੇ ਬੀਜ ਸਭ ਤੋਂ ਪਹਿਲਾਂ ਪਾਣੇ ਨੇ ਜੀ।
ਜੀ
ਉਸ ਤੋਂ ਬਾਅਦ ਸੈਕਿੰਡ ਨੰਬਰ 'ਤੇ ਪਾਣੇ ਨੇ ਜੀ ਅਮਰੂਦ ਦੇ ਪੱਤੇ, ਅਖੀਰ 'ਚ ਪਾਣੀ ਤੁਲਸੀ ਆਪਾਂ।
ਜੀ, ਇਹ ਤੁਲਸੀ ਜਿਹੜੀ ਹੈਗੀ ਆਪਾਂ ਅਖੀਰ 'ਚ ਪਾਣੀ ਹੈ। ਤੇ ਉਸ ਤੋਂ ਬਾਅਦ ਜਿਹੜਾ ਆਪਣਾ ਆਪਾਂ ਸਭ ਤੋਂ ਪਹਿਲਾਂ 1.5 ਗਲਾਸ ਪਾਣੀ ਆਪਾਂ ਪੈਨ 'ਚ ਪਾ ਲਿਆ, ਆਪਾਂ ਅੱਧਾ ਅੱਧਾ ਚਮਚ।
ਜਦੋਂ ਪਾਣੀ ਦੀ ਭਾਫ ਨਿਕਲਣੀ ਸ਼ੁਰੂ ਹੋ ਗਈ, ਭਾਫ ਨਿਕਲਣ ਤੋਂ ਬਾਅਦ ਹੀ ਆਪਾਂ ਸਮਾਨ ਵਿੱਚ ਐਡ ਕਰਨਾ ਸ਼ੁਰੂ ਕਰ ਦੇਣਾ। ਸਭ ਤੋਂ ਪਹਿਲਾਂ ਅੱਧਾ ਚਮਚ ਕੁਆਇਨ ਸਾਈਜ਼ ਜਿਹੜਾ ਆਪਣਾ ਇਹਦੇ ਹੋ ਗਏ ਜੀ ਧਨੀਏ ਦੇ ਬੀਜ, ਤੇ ਸੈਕਿੰਡ ਨੰਬਰ 'ਤੇ ਹੋ ਗਏ 4 ਪੱਤੇ ਅਮਰੂਦ ਦੇ ਤੇ 4 ਹੀ ਪੱਤੇ ਜਿਹੜੇ ਤੁਲਸੀ ਦੇ।
ਜੀ, ਧਨੀਏ ਦੇ ਬੀਜ। ਜੀ ਜੀ
ਠੀਕ ਹੈ ਜੀ, ਇੰਨੇ ਕੁ ਪੱਤੇ ਆਪਾਂ ਪਾ ਲਏ ਤੇ ਉਹਨੂੰ ਚੰਗੀ ਤਰ੍ਹਾਂ ਜਿਹੜੇ ਪੱਤੇ ਪਾਣੇ ਨੇ ਉਹ ਆਪਾਂ ਕ੍ਰਸ਼ ਕਰਕੇ ਪਾਣੇ ਨੇ, ਤੋੜ ਕੇ ਪਾਣੇ ਨੇ, ਇੱਕ ਪੱਤੇ ਦੇ ਘੱਟੋ ਘੱਟ 4 ਪੀਸ ਕਰਕੇ ਪਾਣੇ ਨੇ। ਠੀਕ ਹੈ ਜੀ, ਜਦੋਂ ਇਹਦਾ ਤੁਹਾਨੂੰ ਉਬਲਣਾ ਸ਼ੁਰੂ ਹੋ ਗਿਆ, ਉਹਦਾ ਕਲਰ ਚੇਂਜ ਹੋਣਾ ਸ਼ੁਰੂ ਹੋ ਜਾਏਗਾ, ਕਲਰ ਇੱਦਾਂ ਦਾ ਬਣ ਜਾਏਗਾ ਜਿੱਦਾਂ ਦਾ ਚਾਹ ਦੀ ਪੱਤੀ ਦਾ ਕਲਰ।
ਜੀ ਜੀ ਜੀ, ਆਪਾਂ ਦੇਖ ਸਕਦੇ ਹਾਂ ਕਿ ਜਿੱਦਾਂ ਇੱਕ ਥੋੜਾ ਕਲਰ ਚੇਂਜ ਹੋ ਰਿਹਾ ਹੈ।
ਹਾਂ।
ਤੇ ਉਸ ਹਿਸਾਬ ਨਾਲ ਜਿਵੇਂ ਹੁਣ ਕਲਰ ਆਪਾਂ ਦੇਖ ਸਕਦੇ ਹਾਂ ਕਿ ਕਲਰ ਦੇ ਵਿੱਚ ਵੀ ਚੇਂਜ ਆਉਣਾ ਸ਼ੁਰੂ ਹੋ ਚੁੱਕਿਆ ਹੋਇਆ ਹੈ।
ਹਾਂਜੀ,
ਤੇ ਹੁਣ ਆਪਾਂ ਇਹਨੂੰ ਉਦੋਂ ਤੱਕ ਉਬਾਲਣਾ ਜਦੋਂ ਤੱਕ ਇਹ ਪਾਣੀ ਅੱਧਾ ਨਾ ਰਹਿ ਜਾਵੇ।
ਬਿਲਕੁਲ ਜੀ ਬਿਲਕੁਲ। ਪਾਣੀ ਜਦੋਂ ਅੱਧਾ ਰਹਿ ਜੇ, ਆਪਾਂ 1.5 ਗਲਾਸ ਪਾਣੀ ਲਿਆ ਸੀ, ਜਦੋਂ ਪੌਣਾ ਕੁ ਗਲਾਸ ਪਾਣੀ ਰਹਿ ਗਿਆ, ਗਲਾਸ ਅੱਧੇ ਗਲਾਸ ਤੋਂ ਥੋੜ੍ਹਾ ਜਿਹਾ ਜ਼ਿਆਦਾ ਰਹਿ ਗਿਆ, ਉਦੋਂ ਉਹਨੂੰ ਚਾਹ ਪੱਤੀ ਵਾਲੀ ਜਿਹੜੀ ਪੁਣੀ ਹੈਗੀ ਹੈ, ਜਿਹਦੇ 'ਚ ਪੱਤੇ ਪਾਏ ਨੇ ਆਪਾਂ, ਸੀਡਸ ਪਾਏ ਨੇ, ਉਹਨੂੰ ਸਮਾਨ ਨੂੰ ਕੱਢ ਲੈਣਾ।
ਜੀ
ਚਾਹ ਨੂੰ ਜਿੱਦਾਂ ਪੁੰਨੀ ਦਾ ਚਾਹ ਨੂੰ, ਉੱਦਾਂ ਚਾਹ ਨੂੰ ਪੁਣ ਲੈਣਾ।
ਜੀ
ਪੁਣ ਕੇ ਅਤੇ ਸਵੇਰੇ ਨਿਰਣੇ ਕਾਲਜੇ ਇਹਨੂੰ ਬਿਲਕੁਲ ਚੌਂਕੜੀ ਮਾਰ ਕੇ ਹੌਲੀ ਹੌਲੀ ਕਰਕੇ ਪੀਣਾ, ਸਿਪ ਸਿਪ ਕਰਕੇ ਪੀਣਾ, ਅਤੇ ਇੰਨਾ ਜ਼ਿਆਦਾ ਗਰਮ ਨਹੀਂ ਪੀਣਾ ਵੀ ਜਿੰਨਾ ਤੁਹਾਡਾ ਮੂੰਹ ਸੜ ਜੇ।
ਜੀ ਕੋਸਾ।
ਗਰਮ ਹੋਏ, ਥੋੜ੍ਹਾ ਜਿਹਾ ਕੋਸਾ ਜਿਹਾ ਹੋ ਜੇ, ਉਨਾ ਕੁ ਕੋਸਾ ਹੋਏ ਵੀ ਜਿੰਨਾ ਤੁਹਾਡਾ ਗਲਾ ਜਾਂ ਤੁਹਾਡਾ ਮੂੰਹ ਜਿਹੜਾ ਉਹ ਨਾ ਸੜੇ।
ਜੀ
ਅਤੇ ਜੇ ਇਹਨੂੰ ਤੁਸੀਂ ਲਗਾਤਾਰ 21 ਦਿਨ, 21 ਦਿਨ ਤਾਂ ਮੈਂ ਵੈਸੇ ਕਹਿੰਦਾ ਵਾਂ, 21 ਦਿਨ ਤੋਂ ਪਹਿਲਾਂ ਪਹਿਲਾਂ ਹੀ ਮਹਾਰਾਜ ਕਿਰਪਾ ਕਰੇ। ਅਤੇ ਜਿਹੜੇ ਸਾਡੇ ਵੱਡੇ ਨੇ, ਸਾਡੇ ਬਜ਼ੁਰਗ ਨੇ, ਜਿਨ੍ਹਾਂ ਨੇ ਸਾਨੂੰ ਫਾਰਮੂਲਾ ਦਿੱਤਾ, ਉਹ ਕਹਿੰਦਾ ਵੀ ਕੋਈ ਬੀਬੀ ਭੈਣ ਇੱਦਾਂ ਦੀ ਨਹੀਂ ਆਈ ਮੇਰੇ ਤੋਂ ਜਿਹਨੇ 21 ਦਿਨ ਫਾਰਮੂਲਾ ਯੂਜ਼ ਕੀਤਾ ਹੋਏ। 21 ਦਿਨ ਤੋਂ ਪਹਿਲਾਂ ਪਹਿਲਾਂ ਹੀ ਮਹਾਰਾਜ ਕਿਰਪਾ ਕਰ ਦਿੰਦਾ ਉਹਦੇ 'ਤੇ, ਉਹਦੀ ਜਿਹੜੀ ਬਿਮਾਰੀ ਉਹ ਕੱਟੀ ਜਾਂਦੀ ਹੈ।
ਜੀ
ਅਤੇ ਜਿਹਨੂੰ ਜਿਹਨੂੰ ਵੀ ਫਾਇਦਾ ਹੋਇਆ, ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਇਹ ਜਿਹੜਾ ਨੁਸਖਾ ਇਹ ਹਰ ਕਿਸੇ ਨੂੰ, ਤੁਸੀਂ ਮੈਨੂੰ ਫੀਸ ਨਾ ਕੋਈ ਵੀ ਦਿਓ, ਨਾ ਮੈਨੂੰ ਕੋਈ ਪੈਸਾ ਚਾਹੀਦਾ, ਇਹ ਫਾਰਮੂਲੇ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ, ਸ਼ੇਅਰ ਕਰਨਾ, ਥੱਲੇ ਇੱਕ ਕਮੈਂਟ ਕਰਨਾ, ਜ਼ਰੂਰ ਦੱਸਣਾ ਵੀ ਹਾਂ ਜੀ ਮੈਨੂੰ ਫਾਇਦਾ ਹੋਇਆ।
ਜੀ
ਜਦੋਂ ਤੁਸੀਂ ਕਮੈਂਟ ਕਰੋਗੇ, ਤੁਹਾਡਾ ਕਮੈਂਟ ਕੋਈ ਹੋਰ ਪੜ੍ਹੇਗੀ ਲੇਡੀ, ਉਹਨੂੰ ਇਹ ਤਸੱਲੀ ਹੋਏਗੀ ਵੀ ਵਾਕਈ ਇਹ ਫਾਰਮੂਲਾ ਕੰਮ ਕਰਦਾ, ਉਹਦਾ ਯਕੀਨ ਬਣੇਗਾ, ਉਹ ਵੀ ਬਿਮਾਰੀ ਉਹਦੀ ਵੀ ਕੱਟੀ ਜਾਊਗੀ।
ਜੀ, ਬਿਲਕੁਲ ਸਹੀ ਗੱਲ ਹੈ। ਜਿਵੇਂ ਅਸੀਂ ਦੇਖ ਸਕਦੇ ਹਾਂ ਕਿ ਜਿਹੜਾ ਫਾਰਮੂਲਾ ਸਾਡਾ ਹੈਗਾ ਉਹ ਬਣ ਕੇ ਤਿਆਰ ਹੋ ਗਿਆ। ਅਸੀਂ 1.5 ਗਲਾਸ ਪਾਣੀ ਲਿੱਤਾ ਸੀ ਤੇ ਹੁਣ ਇਹ ਪੌਣਾ ਗਲਾਸ ਜਿਹੜਾ ਹੈ ਉਹ ਰਹਿ ਚੁੱਕਿਆ ਹੈ। ਤੇ ਤੁਸੀਂ ਇਹਨੂੰ ਸਵੇਰੇ ਨਿਰਲੇ ਕਾਲਜੇ ਤੁਸੀਂ ਇਹਨੂੰ ਲੈ ਸਕਦੇ ਹੋ, ਆਰਾਮ ਨਾਲ ਬਹਿ ਕੇ ਤੁਸੀਂ ਪੀਣਾ ਹੈ। ਤੇ ਡਾਕਟਰ, ਮੈਂ ਤੁਹਾਡੀ ਗੱਲ ਬਿਲਕੁਲ ਮੰਨਦੀ ਹਾਂ ਕਿ ਬਹੁਤ ਮਤਲਬ 90% 100% ਲੇਡੀਜ਼ ਨੂੰ ਇਹਦੇ ਨਾਲ ਫਰਕ ਪੈਂਦਾ ਹੈ, ਬਟ ਕਈ ਲੇਡੀਜ਼ ਇੱਦਾਂ ਵੀ ਹੁੰਦੀਆਂ ਨੇ ਜਿਨ੍ਹਾਂ ਦਾ ਟਰੀਟਮੈਂਟ ਕਈ ਵਾਰੀ ਮੈਨੂੰ ਲੱਗਦਾ ਜ਼ਰੂਰੀ ਹੋ ਜਾਂਦਾ, ਕਿਉਂਕਿ ਕਈ ਵਾਰੀ ਆਪਾਂ ਆਪਣਾ ਕੇਸ ਇੰਨਾ ਕੁ ਵਧਾ ਲੈਂਦੇ ਹਾਂ, ਇੰਨਾ ਕੁ ਜ਼ਿਆਦਾ ਇਗਨੋਰ ਕਰ ਦਿੰਦੇ ਹਾਂ ਕਿ ਸਾਨੂੰ ਯੂਰਿਨ ਇਨਫੈਕਸ਼ਨ ਹੋ ਜਾਂਦੀਆਂ ਨੇ, ਫਿਰ ਸਾਨੂੰ ਇਚਿੰਗ ਦੀ ਪ੍ਰੋਬਲਮ ਸ਼ੁਰੂ ਹੋ ਜਾਂਦੀ ਹੈ, ਤੇ ਉਸ ਤੋਂ ਬਾਅਦ ਬਹੁਤ ਜ਼ਿਆਦਾ ਪ੍ਰੋਬਲਮਸ ਜਿਹੜੀਆਂ ਨੇ, ਜਿਵੇਂ ਤੁਸੀਂ ਸਟਾਰਟਿੰਗ 'ਚ ਹੀ ਸਾਨੂੰ ਦੱਸਿਆ ਕਿ ਜੜ ਬਣ ਜਾਂਦੀ ਹੈ ਇਹ ਹਰ ਇੱਕ ਚੀਜ਼ ਦੀ। ਤੇ ਕਈ ਵਾਰੀ ਕੀ ਹੁੰਦਾ ਕਿ ਜਿਹੜੇ ਆਪਣੇ ਨੁਸਖੇ ਵੀ ਹੁੰਦੇ ਆ ਉਹ ਕਈ ਵਾਰੀ ਕੰਮ ਨਹੀਂ ਕਰਦੇ। ਮੈਂ ਕੁਐਸਚਨ ਨਹੀਂ ਕਰ ਰਹੀ ਹਾਂ, ਮੈਂ ਇੱਕ ਵਾਰੀ ਬਸ ਇੱਕ ਥਾਟ ਲੈ ਕੇ ਆ ਰਹੀ ਹਾਂ ਕਿ 1% ਕਿਤੇ ਨਾ ਕਿਤੇ ਕੰਮ ਨਹੀਂ ਕਰਦੇ। ਉਸ ਕੇਸ ਦੇ ਵਿੱਚ ਕੀ ਤੁਹਾਡੇ ਕੋਲ ਸਾਡੇ ਲਈ ਕੋਈ ਟਰੀਟਮੈਂਟ, ਕੋਈ ਰੈਮੇਡੀ ਹੈਗੀ ਹੈ ਜਿਹਦੇ ਬਾਰੇ ਤੁਸੀਂ ਸਾਨੂੰ ਦੱਸ ਸਕਦੇ ਹੋ?
ਦੇਖੋ ਜੀ, ਤੁਹਾਡੀ ਗੱਲ 100% ਵਾਜਬ ਏ। ਸਿਰਫ ਉਹਨਾਂ ਕੇਸਾਂ ਦੇ ਵਿੱਚ ਫਾਇਦਾ ਨਹੀਂ ਹੁੰਦਾ, ਸਿਰਫ ਉਹਨਾਂ ਕੇਸਾਂ ਦੇ ਵਿੱਚ ਜਿਨ੍ਹਾਂ ਨੇ ਐਲੋਪੈਥੀ ਟਰੀਟਮੈਂਟ ਲਿਆ ਆ, ਜਿਨ੍ਹਾਂ ਨੇ ਪਿਲਸ ਰੱਖੀਆਂ ਆਪਣੇ ਜਿਹੜਾ ਏਰੀਆ ਦੇ ਵਿੱਚ ਆਪਾਂ ਪਿਲਸ ਰੱਖ ਲੈਂਦੇ ਹਾਂ, ਉਹਨਾਂ ਨੂੰ ਇਹ ਚੀਜ਼ਾਂ ਦਾ ਫਾਇਦਾ ਨਹੀਂ ਹੁੰਦਾ, ਨਹੀਂ ਹੁੰਦਾ, ਬਿਲਕੁਲ ਨਹੀਂ ਹੁੰਦਾ।
ਬਿਲਕੁਲ।
ਮੈਂ ਤੁਹਾਡੀ ਗੱਲ ਤੋਂ ਸਹਿਮਤ ਹਾਂ, ਕੋਈ ਗੱਲ ਨਹੀਂ ਇੱਦਾਂ ਦੀ।
ਜੀ।
ਬਟ ਜਿਨ੍ਹਾਂ ਜਿਨ੍ਹਾਂ ਨੇ ਅੰਗਰੇਜ਼ੀ ਦਵਾਈਆਂ ਖਾ ਖਾ ਕੇ ਆਪਣਾ ਅੰਦਰੋਂ, ਜਿਹਨੂੰ ਆਪਾਂ ਪੰਜਾਬੀ 'ਚ ਕਹੀਦਾ ਵੀ ਨੁਕਸਾਨ ਕੀਤਾ, ਤੇ ਉਹ ਚੀਜ਼ਾਂ ਜਿਹੜੀਆਂ ਨੇ, ਇਹ ਜਿਹੜੀਆਂ ਚੀਜ਼ਾਂ ਨੇ, ਕਾੜ੍ਹੇ ਨੇ ਜਾਂ ਕੋਈ ਦੇਸੀ ਨੁਸਖੇ ਨੇ ਜਾਂ ਘਰੇਲੂ ਨੁਸਖੇ ਨੇ, ਇਹ ਚੀਜ਼ਾਂ ਉਹਨਾਂ ਲੇਡੀਜ਼ ਨੂੰ ਨਹੀਂ ਕੰਮ ਕਰਦੀਆਂ। ਫਿਰ ਉਹਨਾਂ ਕੇਸਾਂ ਦੇ ਵਿੱਚ ਅਸੀਂ ਕੀ ਕਰਦੇ ਹਾਂ, ਅਸੀਂ ਪ੍ਰੋਪਰ ਉਹਨਾਂ ਦਾ ਡਾਇਗਨੋਜ਼ ਕਰਦੇ ਹਾਂ, ਉਹਨਾਂ ਦੀਆਂ ਰਿਪੋਰਟਾਂ ਕਰਾਉਂਦੇ ਹਾਂ। ਰਿਪੋਰਟਾਂ ਦੇ ਆਧਾਰ 'ਤੇ ਕਈ ਹੁਣ ਆ ਨਹੀਂ ਸਕਦੇ ਫਿਜ਼ੀਕਲੀ ਸਾਡੇ ਤੋਂ, ਕਿਉਂਕਿ ਉਹ ਬਾਹਰ ਬੈਠੇ ਨੇ, ਕੈਨੇਡਾ ਬੈਠੇ, ਅਮਰੀਕਾ ਬੈਠੇ, ਇੰਗਲੈਂਡ ਬੈਠੇ, ਉਹ ਇੰਨੀ ਦੂਰੋਂ ਨਹੀਂ ਆ ਸਕਦੇ ਵਿਚਾਰੇ। ਫਿਰ ਉਹਨਾਂ ਨੂੰ ਅਸੀਂ ਕਹੀਦਾ ਵੀ ਭੈਣ ਜੀ, ਤੁਸੀਂ ਆਪਣੀਆਂ ਰਿਪੋਰਟਾਂ ਭੇਜ ਦਿਓ। ਰਿਪੋਰਟਾਂ ਦੇ ਆਧਾਰ 'ਤੇ ਜੇ ਉਹਨਾਂ ਦਾ ਕੋਈ ਆਪਣਾ ਨੁਸਖੇ ਨਾਲ ਭਲਾ ਹੁੰਦਾ ਹੋਇਆ ਤਾਂ ਆਪਾਂ ਨੁਸਖਾ ਦੇਣ ਦੀ ਪਹਿਲਾਂ ਪ੍ਰੈਫਰੈਂਸ ਹੈ। ਮੈਂ ਦਵਾਈ ਦੇਣ ਲੱਗਿਆ ਨਾ, ਮੈਂ ਬੜਾ ਸੰਗਦਾ ਵਾਂ, ਬੜਾ ਕੰਜੂਸ ਹਾਂ ਮੈਂ ਦਵਾਈ ਦੇਣ ਵਾਲੇ ਮਾਮਲੇ 'ਚ, ਮੇਰਾ ਹੱਥ ਬੜਾ ਤੰਗ ਏ। ਉਹ ਮੇਰੇ ਕੋਲ ਹੈਗਾ ਲਾਸਟ ਆਪਸ਼ਨ।
ਜੀ।
ਉਹ ਕਹਿੰਦੇ ਜੇ ਤੁਹਾਡੇ ਕੋਲ ਹਥਿਆਰ ਹੋਏ ਉਦੋਂ ਤੱਕ ਨਾ ਚਲਾਓ ਜਦੋਂ ਤੱਕ ਤੁਹਾਡੀ ਜਾਨ 'ਤੇ ਨਾ ਬਣ ਜੇ।
ਬਿਲਕੁਲ ਬਿਲਕੁਲ।
ਜਿਹੜਾ ਦਵਾਈ ਹੈ, ਮੈਂ ਇਹਨੂੰ ਇੱਦਾਂ ਐਜ਼ ਅ ਵੈਪਨ he treat ਕਰਦਾ ਵਾਂ ਵੀ ਐਜ਼ ਅ ਵੈਪਨ ਹੀ ਹੈ ਉਹ।
ਜੀ।
ਉਹਨੂੰ ਉਦੋਂ ਟਰੀਟ ਕਰਨਾ ਉਦੋਂ ਜਦੋਂ ਤੁਹਾਡੇ ਕੋਲ ਸਾਰੀਆਂ ਆਪਸ਼ਨਾਂ ਖਤਮ ਹੋ ਗਈਆਂ।
ਬਿਲਕੁਲ।
ਸੋ ਉਹਦੇ ਲਈ ਆਪਣੇ ਕੋਲ ਪ੍ਰੋਪਰ ਇੱਕ ਟਰੀਟਮੈਂਟ ਹੈਗਾ, ਲਾਈਨ ਆਫ ਟਰੀਟਮੈਂਟ ਹੈਗਾ। ਪਹਿਲਾਂ ਉਹਨੂੰ ਡਾਇਗਨੋਸ ਕਰਕੇ ਰੋਗ ਦੀ ਜੜ੍ਹ ਨੂੰ ਵੈਰੀਫਾਈ ਕੀਤਾ ਜਾਂਦਾ, ਉਸ ਤੋਂ ਬਾਅਦ ਉਹਦਾ ਜਿਹੜਾ ਪ੍ਰੋਪਰ ਟਰੀਟਮੈਂਟ ਸਾਡੇ ਤੋਂ ਹੁੰਦਾ।
ਜੀ।
ਅਸੀਂ ਦਵਾਈ ਇੰਡੀਆ ਦੇ ਵਿੱਚ ਵੀ ਬਾਹਰ ਕਿਤੇ ਵੀ ਭੇਜ ਸਕਦੇ ਹਾਂ ਅਤੇ ਫੋਰਨ ਦੇ ਵਿੱਚ ਵੀ ਕਿਤੇ ਵੀ ਭੇਜ ਸਕਦੇ ਹਾਂ, ਕੋਈ ਪ੍ਰੋਬਲਮ ਨਹੀਂ ਹੈਗੀ ਇੱਦਾਂ ਦੀ।
ਤੁਹਾਡੀਆਂ ਗੱਲਾਂ ਸੁਣ ਕੇ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਕਿ ਜਿਵੇਂ ਤੁਸੀਂ ਪਹਿਲਾਂ ਵੀ ਕਿਹਾ ਕਿ ਤੁਸੀਂ ਕੋਈ ਫੀਸ ਨਹੀਂ ਚਾਹੁੰਦੇ, ਤੁਸੀਂ ਬਸ ਇਹ ਚੀਜ਼ ਚਾਹੁੰਦੇ ਹੋ ਕਿ ਲੋਕੀ ਕਮੈਂਟ ਸੈਕਸ਼ਨ ਦੇ ਵਿੱਚ ਇੱਕ ਵਾਰ ਜ਼ਰੂਰ ਦੱਸਣ ਕਿ ਉਹਨਾਂ ਨੂੰ ਇਹ ਨੁਸਖਾ ਅਪਣਾਉਣ ਤੋਂ ਬਾਅਦ ਫਰਕ ਪੈ ਰਿਹਾ ਕਿ ਨਹੀਂ, ਤਾਂ ਕਿ ਹੋਰ ਲੋਕ ਵੀ ਇਹ ਨੁਸਖੇ ਨੂੰ ਸ਼ੁਰੂ ਕਰ ਪਾਣ ਤੇ ਵਰਤ ਕੇ ਬਿਮਾਰੀਆਂ ਦਾ ਜਿਹੜਾ ਹੈ ਇਲਾਜ ਕਰ ਪਾਣ। ਕੁਝ ਸਾਡੇ ਦਰਸ਼ਕਾਂ ਨੂੰ ਐਂਡ ਦੇ ਵਿੱਚ ਕੁਝ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਮੈਡਮ ਨੇ ਹੁਣੇ ਗੱਲ ਕੀਤੀ ਸੀ ਈਚਿੰਗ ਦੀ ਪ੍ਰੋਬਲਮ ਦੀ।
ਜੀ।
ਈਚਿੰਗ ਦੀ ਪ੍ਰੋਬਲਮ ਇੰਨੀ ਖਤਰਨਾਕ ਪ੍ਰੋਬਲਮ ਹੈ ਨਾ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਜਿਹੜੇ ਜਿਹੜੇ ਵੀ ਲੇਡੀ ਨੂੰ ਹੁੰਦੀ ਹੈ, ਫੀਮੇਲ ਨੂੰ ਹੁੰਦੀ ਹੈ, ਉਹਨੂੰ ਪਤਾ ਵੀ ਉਹਦੇ ਨਾਲ ਕੀ ਬੀਤਦੀ ਹੈ। ਕਿਉਂਕਿ ਪਤਾ ਹੀ ਗੱਲ, ਕਈ ਵਾਰੀ ਅਸੀਂ ਇੱਦਾਂ ਦੀ ਜਗ੍ਹਾ 'ਤੇ ਖੜ੍ਹੇ ਹੁੰਦੇ ਹਾਂ ਜਿੱਥੇ ਆਪਾਂ ਈਚਿੰਗ ਕਰ ਵੀ ਨਹੀਂ ਸਕਦੇ। ਸੋ ਉੱਥੇ ਆਪਾਂ ਮਜਬੂਰ ਹੋ ਜਾਂਦੇ ਹਾਂ ਬਹੁਤ ਜ਼ਿਆਦਾ। ਮੈਂ ਬਹੁਤ ਜਲਦ ਇੱਕ ਫਾਦਰ ਸਾਹਿਬ ਦਾ ਨੁਸਖਾ ਡਿਸਕਲੋਜ਼ ਕਰਾਂਗਾ ਔਨ ਕੈਮਰਾ। ਜਿੰਨਾ ਜਿੰਨਾ ਮੇਰੀਆਂ ਬੀਬੀਆਂ ਭੈਣਾਂ ਨੂੰ ਈਚਿੰਗ ਦੀ ਪ੍ਰੋਬਲਮ ਹੈ, ਉਹਨਾਂ ਦੀ ਆਪਾਂ ਈਚਿੰਗ ਦੀ ਪ੍ਰੋਬਲਮ ਵੀ ਘਰ ਬੈਠੇ ਹੀ ਠੀਕ ਕਰਾਂਗੇ।
ਜੀ।
ਸੋ ਸਾਡਾ ਇਹਦੇ ਵਿੱਚ ਵੀਡੀਓ ਬਣਾਉਣ ਦੇ ਵਿੱਚ ਕੋਈ ਇੱਦਾਂ ਦਾ ਮੋਟਿਵ ਨਹੀਂ ਹੈਗਾ ਵੀ ਅਸੀਂ ਕੋਈ ਸੌਦਾ ਰੱਖ ਕੇ ਬੈਠੇ ਹਾਂ, ਅਸੀਂ ਉਹ ਵੇਚਣ ਆਏ ਹਾਂ ਜਾਂ ਕੋਈ ਦਵਾਈ ਦੀ ਪ੍ਰਮੋਸ਼ਨ ਕਰਨ ਆਏ ਹਾਂ। ਸਾਡਾ ਸਿਰਫ ਇੱਕ ਹੀ ਹੈ ਵੀ ਜਿਹੜਾ ਮਾਨਵਤਾ ਦਾ ਭਲਾ ਹੋ ਜੇ, ਸਾਡੀਆਂ ਬੀਬੀਆਂ ਭੈਣਾਂ ਜਿਹੜੀਆਂ ਇਹ ਡਿਸਕੰਫਰਟ ਫੀਲ ਕਰ ਰਹੀਆਂ ਨੇ ਉਹ ਫੀਲ ਨਾ ਕਰਨ।
ਜੀ।
ਅਤੇ ਉਹ ਇਹ ਜਿਹੜਾ ਨੁਸਖਾ ਸਾਡੇ ਲਈ ਸਿਰਫ ਉਹਨਾਂ ਲਈ ਇੱਕੋ ਹੀ ਹੈਗਾ ਗਿਫਟ, ਜੇ ਉਹ ਦੇਣਾ ਚਾਹਣ ਸਾਨੂੰ ਵੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਅਤੇ ਹਰ ਕਿਸੇ ਦਾ ਜਿਹੜੀ ਜਿਹੜੀ ਬੀਬੀ ਭੈਣ ਦਾ ਇਹ ਹੈਗਾ ਉਹਦਾ ਭਲਾ ਹੋ ਜੇ।
ਜੀ, ਬਿਲਕੁਲ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ vaid ਹਰਸ਼ਬੀਰ ਸਿੰਘ ਜੀ ਕਿ ਤੁਸੀਂ ਸਾਨੂੰ ਇਹੋ ਜਿਹੇ ਫਾਰਮੂਲੇ ਤੁਸੀਂ ਸਾਡੇ ਲਈ ਲੈ ਕੇ ਆਉਂਦੇ ਹੋ ਤੇ ਸਾਡੇ ਬਾਰੇ ਸੋਚਦੇ ਹੋ। ਤੇ ਇੱਕ ਲਾਸਟ ਸਵਾਲ ਮੈਂ ਤੁਹਾਨੂੰ ਹੋਰ ਕਰਨਾ ਚਾਹਾਂਗੀ ਜਾਣ ਤੋਂ ਪਹਿਲਾਂ ਕਿ ਜੇਕਰ ਕੋਈ ਤੁਹਾਨੂੰ ਮਿਲਣਾ ਚਾਹੁੰਦਾ ਹੈ, ਕੋਈ ਮਸ਼ਵਰਾ ਕਰਨਾ ਚਾਹੁੰਦਾ ਹੈ, ਤਾਂ ਤੁਹਾਨੂੰ ਮਿਲਣ ਦਾ ਰਾਹ ਕੀ ਹੈ, ਢੰਗ ਕੀ ਹੈ?
ਦੇਖੋ ਜੀ, ਹਫਤੇ ਦੇ ਵਿੱਚ 7 ਦਿਨ ਦੇ 7 ਦਿਨ ਹੀ, ਸੋਮਵਾਰ ਤੋਂ ਲੈ ਕੇ ਐਤਵਾਰ ਤੱਕ ਮੈਂ ਹਰ ਰੋਜ਼ ਮਿਲਦਾ ਵਾਂ। ਮਿਲਣ ਦਾ ਟਾਈਮਿੰਗ ਹੈਗਾ ਦੁਪਹਿਰੀ 1 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ।
ਅਰੋੜਾ ਪ੍ਰਾਈਮ ਟਾਵਰ ਸਾਡੀ ਕੋਈ ਹੋਰ ਬ੍ਰਾਂਚ ਨਹੀਂ ਹੈਗੀ, ਕੋਈ ਸਾਡਾ ਕਲੀਨਿਕ ਹੈ jalandhar ਸ਼ਹਿਰ ਦੇ ਵਿੱਚ, ਬੱਸ ਅੱਡੇ ਦੇ ਕੋਲ ਹੈ। ਅਰੋੜਾ ਪ੍ਰਾਈਮ ਟਾਵਰ ਦੇ ਵਿੱਚ ਬੇਸਮੈਂਟ 'ਚ ਪਹਿਲੀ ਦੁਕਾਨ ਹੈ ਜੀ, ਹੋਟਲ ਪ੍ਰੈਜ਼ੀਡੈਂਟ ਦੇ ਪਿੱਛੇ। ਜਿੰਨੇ ਵੀ ਕਿਸੇ ਨੇ ਆਉਣਾ ਹੋਏ, ਵੀਰ ਭਰਾ ਨੇ ਜਿੰਨੇ ਵੀ ਮਿਲਣਾ ਹੋਏ ਆ ਕੇ ਮੈਨੂੰ ਪਲੀਜ਼ ਆਉਣ ਤੋਂ ਪਹਿਲਾਂ ਇੱਕ ਵਾਰੀ ਕਾਲ ਕਰਕੇ ਕਨਫਰਮ ਕਰਕੇ ਆਇਆ ਕਰੋ, ਉਸ ਦਿਨ ਮੈਂ ਅਵੇਲੇਬਲ ਹੈਗਾ ਵਾਂ, ਕਿਹੜੇ ਟਾਈਮ 'ਤੇ ਤੁਸੀਂ ਆਉਣਾ। ਇੱਥੇ ਵੇਟਿੰਗ ਹੁੰਦੀ ਹੈ, ਵੇਟਿੰਗ ਦੇ ਵਿੱਚ ਮੈਂ ਨਹੀਂ ਚਾਹੁੰਦਾ ਵੀ ਕੋਈ ਵੀ ਬੰਦਾ ਆਪਣਾ ਸਮਾਂ, ਕਈ ਵਾਰੀ ਬੰਦਾ ਸਵੇਰੇ ਆਉਂਦਾ, ਸ਼ਾਮ ਨੂੰ ਨੰਬਰ ਆਉਂਦਾ ਉਹਨਾਂ ਦਾ, ਮੈਂ ਉਹ ਚੀਜ਼ ਨਹੀਂ ਚਾਹੁੰਦਾ ਕਿਸੇ ਨੂੰ ਵੀ ਸਫ਼ਰ ਕਰਨਾ ਪਏ। ਜਿਹੜੇ ਵੀ ਟਾਈਮ ਤੋਂ ਤੁਸੀਂ ਆਉਣਾ ਚਾਹੁੰਦੇ ਹੋ ਆਪਣਾ ਟਾਈਮ ਸਲੋਟ ਦੱਸ ਦਿਓ ਵੀ ਇੰਨੇ ਤੋਂ ਇੰਨੇ ਵਿੱਚ ਮੈਂ ਆਊਂਗਾ, ਆਪਣਾ ਨਾਮ ਲਿਖਾ ਦਿਓ, ਆਪਣਾ ਫੋਨ ਨੰਬਰ ਲਿਖਾ ਦਿਓ, ਤਾਂ ਜੋ ਤੁਹਾਨੂੰ ਵੇਟ ਨਾ ਕਰਨੀ ਪਏ, ਤੁਹਾਡੀ ਪਹਿਲਾਂ ਹੀ ਅਪੋਇੰਟਮੈਂਟ ਹੋਏ ਉਹਦੇ 'ਤੇ।
ਜੀ, ਬਿਲਕੁਲ ਸਹੀ ਗੱਲ ਹੈ। ਤੇ ਇਸ ਤੋਂ ਇਲਾਵਾ ਜਿਹੜੇ ਨੰਬਰ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਤੁਸੀਂ ਉਹਨਾਂ ਨੰਬਰਾਂ ਤੇ ਸਾਡੇ ਡਾਕਟਰ ਹਰਸ਼ਬੀਰ ਸਿੰਘ ਜੀ ਨੂੰ ਫੋਨ ਕਰਕੇ ਵੀ ਤੁਸੀਂ ਇਹਨਾਂ ਤੋਂ ਸਲਾਹ ਲੈ ਸਕਦੇ ਹੋ, ਮਸ਼ਵਰਾ ਲੈ ਸਕਦੇ ਹੋ, ਕਿਉਂਕਿ ਇਹਨਾਂ ਦੇ ਕੰਸਲਟੈਂਸੀ ਦੀ ਕੋਈ ਵੀ ਫੀਸ ਨਹੀਂ ਹੈਗੀ। ਉਹਨਾਂ ਦਾ ਸਿਰਫ ਇੱਕੋ ਇੱਕ ਆਈਡੀਓਲੋਜੀ ਹੈ, ਜਿਹਨੂੰ ਆਪਾਂ ਕਵਾਂਗੇ ਇੱਕੋ ਇੱਕ ਆਪਣਾ ਆਈਡੀਆ ਹੈ ਕਿ ਆਪਾਂ ਸਿਰਫ ਸਾਰੇ ਲੋਕਾਂ ਦੀ ਮਦਦ ਕਰਨੀ ਹੈ, ਹੈਲਪ ਕਰਨੀ ਹੈ। ਤੇ ਜਦ ਇੱਕ ਐਂਡ ਦਾ ਮੌਕਾ ਆ ਜਾਊਗਾ ਕਿ ਜਦ ਸਾਨੂੰ ਪਤਾ ਕਿ ਸਾਰੇ ਨੁਸਖੇ ਜਿਹੜੇ ਹੈਗੇ ਉਹ ਕੰਮ ਕਰਨੇ ਬੰਦ ਕਰ ਗਏ ਹੈ, ਤਾਂ ਫਿਰ ਤੁਸੀਂ ਇਹਨਾਂ ਕੋਲ ਆ ਸਕਦੇ ਹੋ, ਆਪਣਾ ਟਰੀਟਮੈਂਟ ਕਰਵਾ ਸਕਦੇ ਹੋ, ਦਵਾਈ ਲੈ ਕੇ ਜਾ ਸਕਦੇ ਹੋ। ਤੇ ਜਿਵੇਂ ਅਸੀਂ ਦੇਖਿਆ ਕਿ ਪਿਛਲੀ ਵੀਡੀਓ ਤੇ ਵੀ ਤੁਸੀਂ ਦੇਖਿਆ ਹੋਣਾ ਕਿ PCOD ਦਾ ਜਿਹੜਾ ਨੁਸਖਾ ਆਪਾਂ ਲੈ ਕੇ ਆਏ ਸੀਗੇ, ਉਸ ਵਿੱਚ ਵੀ ਸਾਨੂੰ ਬਹੁਤ ਪਿਆਰ ਦਿੱਤਾ ਗਿਆ ਹੈ ਤੇ ਉਹ ਲੋਕਾਂ ਨੇ ਐਕਚੁਅਲੀ ਕਮੈਂਟ ਸੈਕਸ਼ਨ ਦੇ ਵਿੱਚ ਦੱਸਿਆ ਹੈ ਕਿ ਕਿਸ ਤਰ੍ਹਾਂ ਉਹਨਾਂ ਨੂੰ ਬਹੁਤ ਜ਼ਿਆਦਾ ਫਰਕ ਦੇਖਣ ਨੂੰ ਮਿਲਿਆ। ਤੇ ਤਾਂ ਹੀ ਤੁਹਾਡੀ ਰਿਕੁਐਸਟ ਤੇ ਹੀ ਅਸੀਂ ਇਹ ਦੂਜੀ ਵੀਡੀਓ ਲੈ ਕੇ ਆਏ ਹਾਂ ਲਕੋਰੀਆ ਦੇ ਉੱਤੇ। ਤੇ ਮੈਂ ਹੋਪ ਕਰਦੀ ਹਾਂ ਕਿ ਤੁਸੀਂ ਵੀ ਲਕੋਰੀਆ ਦੇ ਉੱਤੇ ਤੁਸੀਂ ਹੋਰ ਲੋਕਾਂ ਨਾਲ ਸ਼ੇਅਰ ਕਰੋਗੇ ਤੇ ਇਹ ਨੁਸਖਾ ਅਪਣਾਓਗੇ ਤੇ ਸਾਨੂੰ ਵੀ ਕਮੈਂਟ ਸੈਕਸ਼ਨ 'ਚ ਦੱਸੋਗੇ ਕਿ ਤੁਹਾਨੂੰ ਫਾਇਦਾ ਹੋ ਰਿਹਾ ਹੈ ਕਿ ਨਹੀਂ ਹੋ ਰਿਹਾ। ਤੇ ਜੇਕਰ ਤੁਸੀਂ ਇਹਨਾਂ ਨੂੰ ਮਿਲਣਾ ਚਾਹੁੰਦੇ ਹੋ, ਤੁਸੀਂ ਆ ਸਕਦੇ ਹੋ ਅਰੋੜਾ ਪ੍ਰਾਈਮ ਟਾਵਰ jalandhar, vaid Harshveer Singh. ਇਸੇ ਦੇ ਨਾਲ ਮੈਂ ਨੰਦਨੀ ਅਰੋੜਾ ਤੁਹਾਡੇ ਤੋਂ ਲੈਣੀ ਆ ਇਜਾਜ਼ਤ haqeeqat TV punjabi ਤੋਂ। ਧੰਨਵਾਦ।